ਸਤਿ ਸ੍ਰੀ ਅਕਾਲ ਜੀ। ਵਧਾਈਆਂ ਭਾਈ ਜੱਗੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਇੱਧਰ ਬਾਈ, ਬਾਈ ਤੈਨੂੰ ਵੀ ਵਧਾਈਆਂ।
ਵਧਾਈਆਂ ਜੀ, ਵਧਾਈਆਂ, ਵਧਾਈਆਂ। ਮਾਰਾ 500 ਤੁਹਾਨੂੰ ਕਰਮ ਵਾਲੇ ਆ। ਲੇਜ਼ਰ ਲੈਣ ਗਏ ਤੇ ਦੇਖ ਲੈ, ਜਦੇ ਤੂੰ ਮਾਸਟਰ ਨੇ ਲੈ ਲਿਆ। ਆ ਗਏ ਆਪਾਂ।
ਲੈ ਠੀਕ ਹਾਂ ਜੀ, ਹਾਂ।
ਹੈ। ਅਗਲਾ ਬੰਦਾ।
ਬਾਈ, ਬਾੜ ਬਹੁਤ ਦੂਰ ਹੈ। ਮੈਂ ਕਿਹਾ ਘੰਟਾ ਲੱਗ ਗਿਆ ਕਿ ਅੱਗੇ ਹੋਣੇ ਨੂੰ?
4.5 ਘੰਟੇ ਲੱਗ ਗਏ।
ਸਾਨੂੰ ਸਵਾ ਡੇਢ ਘੰਟਾ ਹੋ
2 ਘੰਟੇ ਲੱਗ ਗਏ ਆਪਾਂ ਨੂੰ, 8 ਵਜੇ ਤੋਂ ਰਹੇ, 10 ਵਜੇ ਪੁੱਜੇ।
ਹਾਂ, ਟ੍ਰੈਫਿਕ ਬਹੁਤ ਹੈ ਭਾਈ।
ਟ੍ਰੈਫਿਕ ਜ਼ਿਆਦਾ ਸੀ।
ਜੇ ਸਵੇਰੇ ਆਉਂਦੇ ਫਿਰ ਘੰਟੇ ਦਾ ਕੰਮ
ਜ਼ਿਆਦਾ, ਇੱਕ ਰੋਡ ਸਿੰਗਲ ਆ ਜਾਂਦਾ ਇੱਧਰ ਨੂੰ ਥੋੜਾ ਜਿਹਾ।
ਬਣਦਾ ਹਾਂ ਰੋਡ ਦੇ ਵਿੱਚ।
2.5 ਘੰਟੇ ਲੱਗ ਗਏ ਆਪਾਂ ਨੂੰ।
ਜੇ ਕਿਤੇ ਜਲੰਧਰ ਵਾਲਾ ਰੋਡ ਹੁੰਦਾ, ਫਿਰ ਤੁਸੀਂ ਘੰਟੇ ਚ ਆ ਗਏ।
ਘੰਟੇ ਆ।
ਹਾਂ, ਫੇਰ ਘੰਟੇ ਦਾ। ਉਹ ਸਾਫ਼ ਰੋਡ।
ਇਹ ਸਾਰਾ ਟੋਟੇ ਪੋਟੇ, ਸ਼ਹਿਰ ਬਹੁਤ ਆਉਂਦਾ।
ਜਾਂ ਉੱਥੇ ਮੋੜ ਮੂੜ ਕੇ ਕਸ਼ਾ ਕਰਾ ਲਾ।
ਹਾਂ, ਸ਼ਹਿਰ ਹੀ
ਉੱਥੇ ਦਾ ਹੀ ਕੰਮ ਖਰਾਬ ਹੋਇਆ।
ਪਰ ਸ਼ਹਿਰ ਆਉਣਾ ਨਹੀਂ ਕੋਈ, ਬਾਹਰ ਬਾਈਪਾਸ ਬਣੇ ਪਏ, ਬਾਹਰ ਬਾਹਰ ਲੰਘਣਾ ਹੁੰਦਾ।
ਕਹਿੰਦਾ ਸੀਗਾ ਮੈਨੂੰ, ਕਹਿੰਦਾ ਉੱਥੇ ਖੜਨੀਆਂ ਟਰਾਲੀਆਂ।
50 ਕਿਲੋਮੀਟਰ ਉਧਰ ਨੂੰ ਹੋ ਲੈਂਦੇ ਹੁਣ।
ਹੋਰ।
ਉਧਰ ਪਾ ਲਾ, ਕੋਈ ਚੱਕਰ ਨਹੀਂ।
ਕਿੱਥੇ ਬਹੁਤ ਪੰਜ ਛੇਵਾਂ ਗੇਅਰ ਪਿਆ ਹੀ ਨਹੀਂ ਕਿਤੇ।
ਉਹ ਤਾਂ ਹੈ।
ਜੇ ਪਾਲਾ ਗੇਅਰ।
ਸਿੰਗਲ ਰੋਡ ਹੈ ਨਾ, ਸਿੰਗਲ ਕਰਕੇ ਪੰਗਾ।
100 ਕਿਲੋਮੀਟਰ ਛੇਵਾਂ ਗੇਅਰ ਨਹੀਂ ਪਿਆ, 80 ਕਿਲੋਮੀਟਰ ਛੇਵਾਂ ਗੇਅਰ ਨਹੀਂ ਪਿਆ।
ਡਬਲ ਮਾ ਦੱਬੀ ਜਾਂਦਾ ਬੰਦਾ।
ਉਹ ਟ੍ਰੈਫਿਕ ਜ਼ਿਆਦਾ, ਕੋਈ ਨਾ ਕੋਈ।
ਉਰੇ ਸਿੰਗਲ ਰੋਡ ਕਰਕੇ ਪੰਗਾ। ਤੇ ਬਾਈ ਤੁਹਾਨੂੰ ਦਿਖਾਵਾਂ ਟਰਾਲਾ ਹੁਣ ਮੈਂ। ਆਹ ਟਰਾਲਾ ਬਾਈ, 18.5 ਫੁੱਟ ਆ ਬਾਈ ਇਹ।
ਦੋ ਜਗ੍ਹਾ ਤੇ ਖੁੱਲਦਾ ਹੋਣਾ ਨਾ। ਦੋ ਜਗ੍ਹਾ ਤੇ ਖੁੱਲਦਾ, ਉਹਦੇ ਨਾਲ ਟੁੱਟੇ ਵੇ ਆਹ ਨਟ ਨੇ ਤੇ।
ਹਾਂ ਹਾਂ, ਦੋ ਜਗ੍ਹਾ, ਦੋ ਜਗ੍ਹਾ। ਉਹ ਸੈਂਟਰ 'ਚ, ਸੈਂਟਰ 'ਚ ਪੁਆਇੰਟ ਆ।
ਹੈ ਲੋਟ ਆ ਕੰਮ। ਇੱਥੇ ਦੀ ਨਾ ਦੋ ਆਹ ਅਲੱਗ ਖੁੱਲ ਜਾਣਾ।
ਆਹ ਅਲੱਗ ਖੁੱਲਦਾ, ਆਹ ਅਲੱਗ ਖੁੱਲਦਾ।
ਖੁੱਲ ਜਾਣਾ ਮੁੱਲਾ।
ਲੋਡ ਦੇ ਹਿਸਾਬ ਨਾਲ ਵੀ ਠੀਕ ਹੈ। ਕਿਆ ਪਤਾ ਮੂਹਰੇ ਚ ਲੋਡ ਕੰਮ ਆ ਜਾਵੇ।
ਹੋਰ ਕਿਆ।
ਠੀਕ ਨਹੀਂ?
ਆਹੋ।
ਆ ਪਾਇਆ ਵਾ। ਆ ਵਿੱਚ ਜੋੜ ਆ, ਔਰ ਇਹਦੇ ਨਟ ਕਸ ਲਾ।
ਨਾ, ਠੀਕ ਹੈ, ਟਰੇਲਾ ਵੀ ਬਹੁਤ
ਹੈ ਲੰਬਾ ਵੀ 18 ਫੁੱਟ ਹੀ ਬਹੁਤ, 18.5 ਫੁੱਟ ਆ। ਬਹੁਤ ਹੋ ਜਾਂਦਾ।
ਬਹੁਤ ਹੈ, ਇਹਦੇ ਪਰ ਗੰਨੇ ਦਾ ਦਾਣ ਇੰਨਾ ਕੁ ਜਾਣਾ ਹੈ। ਇੰਨਾ ਕੁ ਬੈੱਡ।
ਬੈੱਡ ਜਿੰਨਾ ਕੁ। ਇੰਨੇ ਚ 100 ਹੋ ਜਾਣਾ।
ਹਾਂ, ਸ਼ੌਂਕ ਆ ਬਾਈਆਂ ਨੂੰ ਇਹਨੂੰ ਸਮਾਨ ਦਾ, ਸਮਾਨ ਬਹੁਤ ਖੜਾ।
ਬਾਈ ਇਹ ਸਮਾਨ ਦੇਖਣਾ ਖੜਾ, ਤਿੰਨ ਤਾਂ ਟਰੈਕਟਰ ਖੜੇ ਆ। ਹੋਰ। ਇਹ ਟਰਾਲਾ ਇੱਕ ਉਰੇ ਖੜਾ, ਇੱਕ ਆਹ ਖੜਾ, ਦੋ ਬਾਹਰ ਖੜੇ ਟਰਾਲੇ।
ਹਾਂ, ਠੀਕ ਹੈ।
ਬਾਕੀ ਜਿਹੜਾ ਬੰਦਾ ਯਾਰ ਚਾਚੇ ਖੇਤੀਬਾੜੀ ਦਾ ਕੰਮ ਤਾਂ ਐਂ ਹੋਆ, ਜਿੰਨਾ ਮਰਜ਼ੀ ਲੋਹਾ ਇਕੱਠਾ ਕਰੀ ਜਾ, ਇਹ ਨਹੀਂ ਪੂਰਾ ਹੋਣਾ ਹੈਗਾ। ਠੀਕ ਨਹੀਂ?
ਇਹ ਤਾਂ ਮੇਰੀ ਗੱਲ ਸੁਣ ਲੈ, ਜ਼ਿਮੀਂਦਾਰ ਦਾ ਗਹਿਣਾ ਇਹ ਤਾਂ।
ਵਾਹ ਜੀ ਵਾਹ।
ਇਹ ਸਮਾਨ ਬਗੈਰ ਖੇਤੀ ਵੀ ਹੈ ਨਹੀਂ ਬਾਈ।
ਖੇਤੀ ਵੀ ਹੈ ਨਹੀਂ।
ਖੇਤੀ ਨਹੀਂ ਹੈਗੀ ਸਮਾਨ ਬਗੈਰ। ਆਹ ਪੰਜ ਵਾਲੇ ਆ, ਇਹੋ ਜਿਹੇ ਕਹਿੰਦਾ ਪੰਮਾ।
ਹਾਂ, ਇੱਕ, ਦੋ ਤੇ ਹਾਂ, ਪੰਜ ਵਾਲੇ।
ਗੰਨੇ ਨੂੰ ਆਹ ਵੀ ਲੋਟ ਹੈ। ਉਹ ਜਿਹੜਾ ਬੈੱਡ ਵਾਲਾ, ਬੈੱਡ ਵਾਲਾ ਉਹ।
ਉਹ ਬੈੱਡ ਵਾਲਾ ਆ ਗਿਆ ਹਨਾ।
ਆਹ ਸੀੜਨੇ ਵਾਲਾ ਆ ਗਿਆ।
ਹਾਂ, ਸੀੜਨੇ ਵਾਲਾ। ਫਿਰ ਮੈਂ ਗੰਨੇ ਦੀ ਖੇਤੀ ਤਕੜੀ ਪਾਈਆਂ ਹੋ ਜਾਨੀ ਕਿ।
ਇਹ ਵੀ ਪੰਜ।
ਕਿ ਨਹੀਂ?
ਮੈਂ ਤਾਂ ਹੀ ਫਿਰ ਤਾਂ ਹੀ ਗੱਲ ਵੀ ਤਾਂ ਹੀ ਬਣਦੀ ਬਾਈ। ਜਾਂ ਖੇਤੀ ਕਰਨੀ ਫਿਰ ਸਵਾਰ ਕੇ ਕਰੋ। ਹੈ ਕਿ ਨਹੀਂ?
AK-47 ਬਾਈ ਬੰਦੂਕ ਬਣਾਈ ਬਾਈ ਨੇ। ਹਾਂ, ਤੁਹਾਡੇ ਵਾਂਗੂ ਇਹ ਵੀ ਲਾਏ ਪਏ ਆ। ਗੈਂਤੀ ਗੂੰਤੀਆਂ ਜੀਆਂ, ਬੇਲਚੇ ਬੂਲਚੇ ਆ, ਗੈਂਤੀ ਬੇਲਚੇ ਵੀ ਖੜੇ ਆ। ਬਾਕੀ ਆਹ ਵਧੀਆ ਲੱਗਿਆ ਚ।
ਕਿਹੜਾ?
ਆਹ ਬੰਦਾ, ਆਹ ਚੀਜ਼ ਜਿਹੜੀ ਬਣਾਈ ਬਾਈ ਨੇ।
ਹਾਂ।
ਅਫਗਾਨਿਸਤਾਨ।
ਆਹ, ਅੱਛਾ।
ਅਫਗਾਨਿਸਤਾਨ, ਤਿੱਬਤ, ਆਹ ਆਪਣਾ ਖਾਲਸਾ ਰਾਜ ਦਾ। ਕਸ਼ਮੀਰ, ਪਿਸ਼ਾਵਰ, ਮੁਲਤਾਨ, ਲਾਹੌਰ, ਅੰਮ੍ਰਿਤਸਰ, ਸ਼ਿਮਲਾ ਵਿੱਚ ਤਾਂ, ਜੰਮੂ ਵਿੱਚ ਤਾਂ, ਉੱਥੇ ਤੱਕ ਤਾਂ ਦੇਖ ਲਾ।
ਉੱਥੇ ਦੀ ਰਾਜ ਤਾਂ।
ਰਾਜ ਤਾਂ ਆਪਣਾ। ਕਿੱਡਾ ਏਰੀਆ ਦੇਖ ਲਾ।
ਹੋਰ।
ਆਹ ਲਾਹੌਰ ਆ ਗਈ ਤੇਰੀ ਰਾਜਧਾਨੀ ਹੈ।
ਠੀਕ ਹੈ, ਵਧੀਆ ਬਣਾਇਆ ਹੋਇਆ ਯਾਰ, ਗਾਹਾਂ ਨੂੰ ਨਿਆਣਿਆਂ ਨੂੰ ਪਤਾ ਲੱਗਦਾ ਰਹੂਗਾ ਵੀ ਕਿੱਥੇ ਸੀ ਸਾਡੇ ਰਾਜ ਕਰਿਆ ਵਡੇਰਿਆਂ ਨੇ।
ਹਾਂ, ਹਾਂ।
ਹੈ ਕਿ ਨਹੀਂ? ਵਧੀਆ। ਠੀਕ ਹੈ।
ਪਹਿਲਾ ਧਰਮ ਕਿਸਾਨੀ। ਬਾਕੀ ਬਾਈ ਬਣਤਰ ਬਹੁਤ ਵਧੀਆ ਬਣਾਈ ਵੀ ਆ, ਸ਼ਿੰਗਾਰਿਆ ਵੀ ਬਹੁਤ ਵਧੀਆ ਹੋਇਆ ਚੀਜ਼ਾਂ। ਆ ਤੈਨੂੰ ਹੋਰ ਚੀਜ਼ ਦਿਖਾਉਣਾ ਇੱਕ ਚ। ਠੀਕ, ਆਪਾਂ ਆਹ ਤਾਂ ਬਾਈ ਦਾ ਗੋਤ ਆ ਨਾ ਬੜੈਲ, ਤੇ ਆਹ ਦੇਖ, ਨਹੀਂ ਦੇਸੀ ਮਹੀਨੇ ਦੇ ਨਾਂ ਕਿਹਨੂੰ ਪਤਾ ਹੈ? ਲਿਖੇ ਵੇ ਕਿਆ ਗੱਲ ਆ? ਚੇਤ, ਫੱਗਣ, ਮਾਘ, ਪੋਹ, ਮੱਘਰ, ਕੱਤਕ, ਅੱਸੂ, ਭਾਦੋਂ, ਸਾਉਣ, ਹਾੜ, ਜੇਠ, ਵਿਸਾਖ।
ਜੇਠ ਤਾਂ ਹੁਣ ਚੱਲਦਾ।
ਜੇਠ ਚੱਲਦਾ। ਵਿਸਾਖ ਗਿਆ, ਜੇਠ ਆ ਗਿਆ, ਹੁਣ ਗਾਹਾਂ ਹਾੜ ਆਉਣਾ।
ਹਾਂ, ਹਾੜ ਆ ਵਧੀਆ ਏ।
ਹਾੜ ਤੇ ਬਾਅਦ ਸਾਉਣ, ਫਿਰ ਭਾਦੋਂ। ਹਾਂ। ਭਾਦੋਂ ਚ ਭੂਸਰਦਾ ਜੱਟ ਹੈ।
ਭਾਦੋਂ ਚ ਭੂਸਰ ਜਾਂਦਾ।
ਦੇਸੀ ਮਹੀਨੇ ਆ ਬਾਈ।
ਨਾ, ਵਧੀਆ।
ਹਾਂ, ਉਹੀ ਤਾਂ ਕਹਿੰਦਾ ਮੈਂ, ਚੀਜ਼ਾਂ ਜਿਹੜੀਆਂ ਬਣਾਈ ਵੀਆਂ ਸਭ ਨੌਲੇਜ। ਇੱਕ ਤਾਂ ਆਹ ਵਧੀਆ ਚੀਜ਼ ਤਾਂ ਲੱਗੀ ਆ ਹਾਲੀ।
ਜੱਗਾ ਕਹਿੰਦਾ ਹਾਲੇ ਤਾਂ ਹੋਰ ਸਟਿੱਕਰ ਬਹੁਤ ਪਟਾਉਣੇ ਆ। ਘੱਟ ਹੈ।
ਹਾਂ, ਨਾ ਠੀਕ ਆ, ਵਧੀਆ। ਹੁਣ ਜਿਹੜੀ ਚੀਜ਼ਾਂ ਵਧੀਆ ਵਾ, ਆਹ ਵਧੀਆ ਖਾਲਸਾ ਰਾਜ ਲਿਖ ਲਿਖਿਆ ਵਾ।
ਲਿਆਉਂਦੇ ਹੋਏ।
ਬਾਕੀ ਹੋਰ ਦੇਖਦੇ ਆ।
ਹੈਲੋ, ਇਹਨੂੰ ਧਵਾ ਲੈ ਆਉਂਦੇ ਹੋਏ।
ਹਾਂ, ਪਾਣੀ ਪੂਣੀ ਮਰਾ ਕੇ ਲਿਆਓ।
ਮਰਾ ਕੇ ਲਿਆਓ, ਸਰਫ ਸੁਰਫ ਹੈ।
ਬਾਕੀ ਇੱਧਰ ਦੇਖਦੇ ਭਾਈ ਦੂਜੀ ਸਾਈਡ, ਇੱਧਰ ਤੁਹਾਨੂੰ ਦਿਖਾਤਾ ਟਰਾਲਾ ਸਾਰਾ। ਫਾਰਮਰ ਚੈੱਕ ਲੌਕ। ਆਹ ਬੰਦੂਕ ਕੱਢ ਲਾ ਚ।
ਇਹ ਬੜੀ ਹੋ ਗਿਆ, ਜੱਗੇ ਨਾਲ ਲਾਇਸੈਂਸ ਨਹੀਂ ਬਣਦਾ, ਹੁਣ ਬਣ ਗਿਆ ਹੁੰਦਾ।
ਲੈ, ਚੱਕ ਲਾਇਸੈਂਸ ਕਾ। ਕੱਲੇ ਗੱਲ ਕਰਦੇ ਤੇਰੇ ਲਾਇਸੈਂਸ ਵਾਲੀ। ਲੈ ਭਾਈ, ਅੱਜ ਆ ਇੱਕ ਹੋਰ ਚੀਜ਼ ਆ ਗਈ ਹੁਣ।
ਕਦੇ ਕਹਿੰਦੇ ਸਾਡਾ
ਉਹ ਚ ਫੱਟੀ।
ਇਹ ਵੀ ਠੀਕ ਹੈ।
ਜਿਹੜੀ ਤੂੰ ਲੈ ਕੇ ਪੜ੍ਹਿਆ ਤੂੰ?
ਹੁਣ ਤਾਂ ਮੈਨੂੰ ਪਤਾ ਹੈ ਕਿ ਫੱਟੀ ਕਿਆ ਹੁੰਦੀ ਹੈ।
ਊੜਾ ਆੜਾ ਈੜੀ ਸੱਸਾ ਹਾ। ਪੂਰਾ ਲਿਖਿਆ ਵਾ, ਚੀਜ਼ਾਂ ਵਧੀਆ ਇਹ। ਆ ਟਰੱਕ। ਟਰੱਕ ਪਹਿਲਾ ਧਰਮ ਕਿਸਾਨੀ, TSB।
ਤਿੰਨਾਂ ਨੂੰ ਤਿੰਨ ਸਿੱਧੂ ਮੂਸੇ ਵਾਲਾ। ਹੈਲੋ।
ਆ ਮੂਸੇ ਵਾਲਾ ਜਗ੍ਹਾ ਭਾਈ।
ਹੈ ਬਈ।
ਹਾਂਜੀ।
ਮੈਂ ਹੁਣ ਜੱਗੇ ਨਾ ਆਏਂ ਨਾ ਕਹਿਣ ਵੀ ਸਾਡਾ ਲਾਇਸੈਂਸ ਨਹੀਂ ਬਣਦਾ।
ਬੰਦੂਕੇ ਬੰਦੂਕ ਕਰਤੀ।
ਤਿੰਨਾਂ ਨੂੰ ਤਿੰਨ ਦੇ ਦਿੱਤੀਆਂ।
ਛੋਟੇ ਨੂੰ ਛੋਟੀ ਆ ਗਈ।
ਬੜੇ ਨੂੰ ਬੜੀ।
ਉਹ ਬੜੇ ਨੂੰ ਬੜੀ ਬੜੀ ਆ ਗਈ। ਜੱਗੇ ਨੂੰ ਉੱਧਰ ਆ ਗਈ ਹੈ।
ਹਾਂ।
ਨਾ ਠੀਕ ਹੈ ਬਾਈ, ਬੰਦੂਕਾਂ ਜ਼ਰੂਰੀ ਆ।
ਪਾਣੀ।
ਇਹ ਕਿੰਨੇ ਫੁੱਟ ਦਾ ਹੋਣਾ?
2.5 ਫੁੱਟ ਦਾ।
ਢਾਈ।
ਕਿਹੜਾ ਆਹ? ਢਾਈ ਦਾ ਹੋਊਗਾ।
ਢਾਈ ਹੋਇਆ, ਢਾਈ, ਇੱਕ, ਦੋ, ਇੱਕ, ਦੋ, ਢਾਈ ਹੋਇਆ ਹੁਣ।
ਠੀਕ ਹੈ, ਇੰਨਾ ਬੂਟੇ ਵਾਲਾ।
ਬਾਕੀ ਬਾਈ, ਉਹਨੂੰ ਹੋਰ ਦਿਖਾ ਦੇਣਾ ਕੁਛ ਮੂਹਰੇ ਜੇ ਮਿਲਦਾ।
ਸ਼ੌਂਕ ਤਾਂ ਬਾਈ ਕੋਈ ਮੁੱਲ ਨਹੀਂ।
ਮੂਹਰੇ ਬਾਈ ਇਹੀ ਆ, ਮਿਹਰ ਕਰੀ। ਲੈ ਬਾਈ।
ਭਾਈ ਟੈਂਕਰ। ਠੀਕ ਹੈ। ਬਾਈ ਨੇ ਬਾਈ ਨਿਊ ਹਾਲੈਂਡ ਮੰਗਵਾ। ਉਹ ਖੜਾ ਸਾਹਮਣੇ। 700 ਬੋਰੀ ਖਿੱਚਦਾ ਜਿਹੜਾ। ਪੰਮੇ ਦੇ ਬੈਕ ਸਾਈਡ।
ਹੁਣ ਪੈਣਾ ਇਹ ਭੂਮੀ ਪੁੱਤਰ।
ਜੱਗੇ ਵਾ ਕਈ ਟਰੈਕਟਰ ਆ, ਹੁਣ ਕਿਹਦਾ ਕਿਹਦਾ
ਜਿਹੜੇ ਮਰਜ਼ੀ ਪਾਈ ਜਾਵੇ।
ਭੂਮੀ ਪੁੱਤਰ।
ਦੇ ਹਿਸਾਬ ਨਾਲ ਪਊਗਾ ਹੁਣ ਜਿਹੜਾ ਪਾਉਣਾ।
ਬਾਈ ਹੁੱਕ ਬਹੁਤ ਬੜੀ, ਇਹ ਵੀ ਸਪੈਸ਼ਲ ਹੈ ਜਿਹੜਾ ਹੋਊਗਾ।
ਹੁੱਕ ਦੇ ਗਏ ਜੀ ਇਹ ਤੂੰ।
ਠੀਕ ਹੈ। ਉਹ ਟਰੈਕਟਰ ਸਮਾਨ।
ਲੈ ਫਿਰ ਤਿੰਨ ਰੱਸੇ ਪੈਂਦੇ ਬਾਈ।
ਤਿੰਨ ਪੈ ਜਾਂਦੇ ਆ।
ਤਿੰਨ ਪਾ ਲਾ।
ਤਿੰਨ ਪਾ ਲਾ, ਦੋ ਪਾ ਲਾ, ਯਾਰ। ਠੀਕ ਹੈ, ਤਿੰਨ।
ਕੋਈ ਹੋਰ ਆਈਟਮ ਜੇ ਲੈਣੀ, ਉਹਦੇ ਵਾਸਤੇ ਹੋ ਜਾਂਦਾ ਰੱਸਾ। ਜੋ ਵੀ ਲੈਣੀ ਹੈ ਜੇ। ਇਹ ਚੌੜਾ ਨਾ ਇਹ। ਤਾਂ ਕਰਕੇ ਤਿੰਨ ਦਿੱਤੇ ਪਿਆ ਵਾ। ਉਹ ਆ ਬਸ, ਤੀਜੀ ਆਪਸ਼ਨ ਹੈਗੀ ਹੈ ਤੇਰੀ ਜੇ ਪਾਉਣੀ ਆ।
ਠੀਕ ਹੈ।
ਆ ਵੀ ਵਧੀਆ ਲਾਇਆ ਤੂੰ ਬਾਈ, ਖਿੱਚਣ ਨੂੰ ਫਸ ਜਾਂਦਾ ਨਾ।
ਫਿਰ ਆਏ ਨਾ, ਫਿਰ ਜੇ ਹੁਣ ਗਾਡਰ ਗੂਡਰ ਨੂੰ ਫਿਰ ਹੋਰ ਪਾਸੇ ਫਸਾਊਂਗਾ, ਬਾਜੀ ਉਰੇ ਫਸਾ ਲੈਂਦੇ ਇੱਥੇ। ਉਹ ਉਹਨੇ ਫਿਰ ਤੋੜਨਾ ਹੀ ਆ, ਬਸ ਠੀਕ ਹੈ ਤੁਹਾਡਾ।
ਵਧੀਆ, ਜੋ ਯਾਰ ਹੁਣ ਜੋ ਪਤਾ ਲੱਗ ਜਾਂਦਾ ਬੰਦੇ ਨੂੰ ਕਿਆ ਕੰਮ ਕਰਨਾ, ਉਹ ਗਾਹਾਂ ਗਾਹਾਂ ਚੀਜ਼ਾਂ ਬਣੀਆਂ ਨਹੀਂ ਇਹੋ ਜਿਹੀਆਂ ਫਿਰ।
ਬਾਈ, ਜੁੱਤੀ ਝਾੜ ਕੇ। ਆ ਦੇ। ਬਾਈ, ਜੁੱਤੀ ਝਾੜ ਕੇ।
ਜੁੱਤੀ ਝਾੜ ਕੇ ਬਾਈ। ਫਿਰ ਤਾਂ ਜੁੱਤੀ ਲਿਬੜੀ ਵੀ ਰਹਿੰਦੀ ਹੈ ਖੇਤਾਂ ਮਾ ਤਾਂ। ਇਹਨੇ ਪਹੁੰਚਾਤੇ ਛੇਤੀ।
ਇੱਥੇ ਆਇਆ ਸੀ ਰੇਸ ਘੁੰਮ ਕੇ।
ਕਿੰਨੇ ਗੇੜੇ ਪਰ ਲਿਆ ਅੱਜ?
ਲੈ। ਸੂਈ ਸਾਈ ਨਾ ਪਹੁੰਚ, ਸੂਈ ਪਤਾ ਨੀ ਕਿੱਥੇ ਜਾਂਦੀ ਹੈ, ਰੇਲਾ ਸੀਟ ਪਰ ਲੱਗ ਜਾਂਦੀ ਘੁੰਮ ਕੇ। ਪੱਟ ਕੇ ਹੀ ਲਿਆਏ। ਤਾਂ ਹੀ ਪਹੁੰਚ ਹੋਏ ਬਾਈ।
ਚਲੋ ਬਾਈ, ਇੱਕ ਵਾਰ ਫੇਰ ਤੋਂ ਬਾਈ ਸਾਰਿਆਂ ਨੂੰ ਮੁਬਾਰਕਾਂ। ਤੇ ਹੁਣ ਆਪਾਂ ਚੱਲਦੇ ਆਂ ਘਰਾਂ।
ਹਾਂ, ਚੱਲੀਏ ਹੁਣ, ਪਾਈਏ ਚਾਲੇ ਫੇਰ ਵਾਪਸ।
ਫੇਰ ਵਾਪਸ।
ਵਾਟ ਵੀ ਬਹੁਤ ਲੰਬੀ ਹੈ।
ਵਾਟ ਲੰਬੀ, ਫੇਰ ਦਿਖਾਉਂਦੇ ਬਾਕੀ ਤੁਹਾਨੂੰ।
ਬਾਈ ਦੂਰ ਹੀ ਮਿਲਦਾ ਹੈ।
ਲੈ ਲੈ, ਠੀਕ ਹੈ ਜੀ, ਜਿੱਥੇ ਪਸੰਦ ਆ ਗਿਆ ਫੇਰ।
ਜਿੱਥੇ ਮਿਲਦਾ ਉੱਥੇ ਲਿਆਓ, ਵਧੀਆ ਲਿਆਓ ਬਸ।
ਕਿਸੇ ਚੀਜ਼ ਪਰ।
ਜੱਗਾ ਕਹਿੰਦਾ ਸਾਨੂੰ ਆਦਤ ਪੈ ਗਈ ਦੂਰ ਆਉਣ ਦੀ। ਜੱਗਾ ਬੌਸ, ਗੁਰਦਾਸਪੁਰ, ਟਰੈਕਟਰ ਵੀ ਇੱਧਰ।
ਉਹ ਨਹੀਂ, ਇੱਧਰ ਵੀ ਖੇਤੀ ਆਪਣੇ ਨਾਲੋਂ ਜ਼ਿਆਦਾ ਬੜੀ ਹੈ ਨਾ। ਆਪਣੇ ਛੋਟੀ ਖੇਤੀ ਹੈ, ਇੱਧਰ ਬੜੀ ਹੈ।
ਬਾਈ ਕੋਲ ਜਿਹੜਾ ਦੋ ਟਰਾਲੇ ਬਾਹਰ ਖੜੇ, ਤਿੰਨ ਚਾਰ ਟਰਾਲੇ।
ਦੋ, ਤਿੰਨ, ਚਾਰ ਟਰਾਲੇ ਹੋ ਗਏ, ਤਿੰਨ ਟਰੈਕਟਰ।
ਨਿਗਾਹ ਮਾਰੀ, ਦੇਖ ਟਾਇਰ ਕਿੱਕਣਾ ਪਿਆ।
ਲੈ, ਦੇਖ ਤਾਂ ਟਾਇਰ ਪਿਆ।
ਠੀਕ ਹੈ।
ਤੈਨੂੰ ਉਹੀ ਦੱਸਦਾ, ਆਪਣੇ ਹੈਗੇ ਆ ਜ਼ਮੀਨ ਛੋਟੀਆਂ ਇਹ 'ਚ। ਆਪਣੇ ਹੈਗੇ 3-3, 2-2, 2.5-2.5, 4-4 ਕਿੱਲੇ ਵਾਲੇ ਜ਼ਿਮੀਂਦਾਰ, ਇਹ ਹੈਗੇ ਬੜੇ ਜ਼ਿਮੀਂਦਾਰ। ਤਾਂ ਚੀਜ਼ਾਂ ਬੜੀਆਂ ਤੇ ਰਸਤੇ ਵੀ ਖੁੱਲੇ। ਸਾਡਾ ਤਾਂ ਰਸਤੇ ਹੀ ਨਹੀਂ ਮਾਣ ਆਉਂਦਾ।
ਜਿੰਨੀ ਮਰਜ਼ੀ ਸੱਦ ਲੈ, ਛੋਟੀ ਹੋ ਰਹਿ ਜਾਂਦੀ ਅੱਗੇ ਬਾਈ।
ਪਪੂਲਰ ਇੱਧਰ ਵੀ ਹੈਗੇ ਹੈ।
ਹੈਗੇ ਆ? ਸਫੈਦਾ ਜ਼ਿਆਦਾ ਇੱਧਰ।
ਸਫੈਦਾ ਵੀ ਹੈਗਾ, ਪਪੂਲਰ ਵੀ, ਪਰ ਆਪਣੇ ਇੰਨੇ ਨਹੀਂ ਹੈਗੇ ਪਪੂਲਰ ਆਪਣੇ ਤਾਂ।
ਆਪਣੇ ਇੱਧਰ ਸਫੈਦਾ ਜ਼ਿਆਦਾ ਥੋੜਾ ਜਿਹਾ।
ਸਫੈਦਾ ਵੀ ਹੈਗਾ, ਪਪੂਲਰ ਵੀ ਹੈਗਾ।
ਸਭ ਜਿਹੜੇ ਉਹ ਦੇਖ ਨਵੇਂ ਸਫੈਦੇ ਲੱਗੇ ਹੋਏ ਆ।
ਟਾਵੇਂ ਟਾਵੇਂ ਲਾਏ ਪਏ ਆ। ਸਾਡੇ ਆਏ ਆ ਵੀ ਸਾਡੇ ਨਿਰਾ ਹੀ ਪਪੂਲਰ ਖੜਾ। ਬਾਕੀ ਚਲੋ ਭਾਈ, ਚੱਲਦੇ ਆ।
ਚਲੋ ਭਾਈ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਬਾਈ ਵੀ ਪਾਣੀ ਮਾ ਨਾ ਸੁਹਾਗੀ ਮਾਰ ਕੇ ਬੀਜੋ, ਵੀ ਸੁੱਕੇ ਮਾ ਬੀਜਿਓ।
ਅੱਛਾ।
ਹੁਣ ਆਹ ਕਹਿ ਰਹੀ ਸੁੱਕੇ ਮਾ ਬੀਜਣੀ, ਜੇ ਆਪਾਂ ਲੋਟ ਲੱਗੀ ਮੈਂ ਦੂਈ ਸੁੱਕੇ ਬੀਜ ਦੇਣੀ।
ਅੱਛਾ।
ਨਹੀਂ ਵੀ ਭਾਈ ਦੂਏ ਦਾ ਆਹ ਪ੍ਰਯੋਗ ਕਰਕੇ ਨਾ ਉੱਪਰ ਮਾੜੀ ਮਾੜੀ ਤੰਗੜੀ ਮਾਰ ਕੇ ਪਾਣੀ ਛੱਡਣਾ ਥੋੜਾ ਥੋੜਾ, ਵੀ ਬੀਜ ਹੜੇ ਨਾ।
ਪਹਿਲਾਂ ਇਹ ਕਰਨਾ ਪ੍ਰਯੋਗ ਤਾਂ।
ਕਿੱਲੋ ਕੁ ਰੱਖ ਲੈਣਾ ਆਪਾਂ ਨੇ, ਜਿੱਥੇ ਵੀ ਪਾਣੀ ਮਾੜਾ ਮੋਟਾ ਹੜਿਆ ਨੱਕੇ ਕੋਲ, ਉੱਥੇ ਫਿਰ ਛੱਡ ਦੂੰਗੇ ਮਾੜਾ ਜਿਹਾ ਬਾਅਦ ਮਾ ਪਾਣੀ ਟਿਕੇ ਤੇ। ਠੀਕ ਨਹੀਂ? ਇਹ ਤਜਰਬਾ ਕਰਕੇ ਦੇਖਣਾ ਹੁਣ। ਕਹਿੰਦੇ ਸਭ ਤੇ ਪੋਲੀ ਇਹ ਰਹਿੰਦੀ ਹੈ।
ਹੁਣ ਦੇਖਦੇ ਕਿਆ ਬਣਦਾ, ਨਹੀਂ ਫਿਰ ਉਹ ਵੀ ਬੀਜਣੀ ਪਰਲੀ, ਇਹ ਦੋ ਕਿਆਰੀਆਂ ਹੋਰ ਬਣਨੀਆਂ।
ਅੱਛਾ।
ਫਿਰ ਉਹਨਾਂ ਬਾਅਦ ਉਹੀ ਹਿਸਾਬ, ਇਹੀ ਹਿਸਾਬ ਨਾਲ ਬੀਜੂਗੇ, ਵਧੀਆ ਜੰਮੀਆਂ ਨੇ। ਠੀਕ ਨੀ ਗੱਲ?
ਉਹ ਲੇਟ ਲਾਉਣੀ ਤੇ ਤੁਸੀਂ?
ਉਹ ਹੁਣ 5-5, 6-6 ਦਿਨ ਦਾ ਵੱਖ ਵੱਖ ਰੱਖ ਕੇ ਬੀਜੂਗੇ ਯਾਰ, ਇਕੱਠੇ ਭਈਏ ਕਿੱਥੇ ਮਿਲਣੇ ਆ?
ਆਹੋ।
ਹੁਣ 5 ਦਿਨ ਦਾ ਫਰਕ ਆ, ਉਹਦਾ ਪਾ ਦੇਣਾ, ਉਹਦੇ 5 ਦਿਨ ਦਾ ਦੂਈ ਦਾ ਪਾ ਦੇਣਾ, ਫਿਰ 5-6 ਦਿਨ ਦਾ ਦੂਈ ਦਾ ਪਾ ਦੇਣਾ, 5-6 ਦਿਨ ਦਾ ਤੀਜੀ ਦਾ ਪਾ ਦੇਣਾ, ਇੱਕਣਾ ਬੀਜਣੀ ਆ।
ਓਨੇ ਟਾਈਮ 'ਚ ਹੋਈ ਜਾਣਾ।
ਹਾਂ, ਠੀਕ ਨੀ ਗੱਲ? ਜੇ ਹੁਣ ਆਪਾਂ ਨੇ ਹੁਣ ਇਕੱਠੀ ਓ ਬੀਜਤੀ, ਤੇ ਭਈਏ ਕਿੱਥੇ, ਕਿਰਪਾ ਕੱਦੂ ਕਿੱਥੇ ਤੇ ਦਊਂਗੇ, ਭਈਏ ਕਿੱਥੇ ਤੇ ਲਿਆਉਂਗੇ ਅਸੀਂ? ਭਈਆਂ ਨੇ ਵੀ ਲੰਬਰ ਸਿਰੇ ਲਾਉਣੀ ਐ।
ਸਹੀ ਬਾਤ।
ਜੇ ਆਪਣਾ ਲਾਉਣ ਲੱਗ ਗਏ 5-7, 10 ਦਿਨ ਬਾਅਦ, 15 ਦਿਨ ਤਾਂ ਲੱਗੂਗੀ। ਹੌਲੀ ਹੌਲੀ ਪਾਣੀ ਪਿੱਛੇ ਪੂਰਾ ਕਰਨਾ। ਰੱਬ ਸੁੱਖ ਰੱਖੇ। ਠੀਕ ਨੀ ਗੱਲ? ਹੁਣ ਠੀਕ ਨੀ ਤਜਰਬਾ ਇਹ?
ਨਾ, ਠੀਕ ਹੈ ਜੀ।
ਉਹਨੂੰ ਹੁਣ 5 ਦਿਨ ਬਾਅਦ ਬੀਜਣਾ।
ਠੀਕ ਹੈ ਜੀ।
ਠੀਕ ਨਾ?
ਅੱਛਾ ਜੀ।
ਇੱਕ ਸਭ ਤੋਂ ਲੇਟ ਬੀਜਣੀ ਹੈ 26।
ਕਿਹੜਾ ਬੀਜ ਹੈ ਇਹ?
ਇਹ ਹੈ, ਮੈਂ ਕਹਿੰਦਾ ਆਹ ਵਾਲੀ ਕਵੇਰੀ ਵਾਲਿਆਂ ਦਾ 468 ਆ। ਓ ਸਫਲ ਕਿਸਾਨ।
ਉਹ ਬੈਠਾ ਆਪ ਲੈ।
ਦੇਖ ਲੈ, ਧੁੱਪ ਦੇ ਮਾਰੇ ਥੱਲੇ ਐਂ ਬੈਠੇ ਆ, ਥੋੜਾ ਮੰਗਣਾ।
ਲਓ ਜੀ, ਨਵਾਂ ਐਕਸਪੈਰੀਮੈਂਟ ਹੋਣ ਲੱਗਿਆ ਜੀ। ਬਾਕੀ ਇਹਦੀ ਹੁਣ ਹਰਸ਼ਵੀਰ ਦੱਸੂਗਾ।
ਨਾ, ਠੀਕ ਆ ਜੀ, ਕਿਵੇਂ ਕਰਦਾ।
ਹਾਂ ਭਾਈ, ਓ ਭਾਈ।
ਹੈਂ?
ਤੂੰ ਬੈਠਾ।
ਯਾਰ, ਮੈਂ ਤਾਂ ਇਹਨੂੰ ਕਿਹਾ, ਮੈਂ ਜਿਵੇਂ ਬਾਈ ਤੂੰ ਬੀਜਦਾ ਆਪਣਾ, ਉਸ ਤਰ੍ਹਾਂ ਬੀਜ ਪਨੀਰੀ। ਇਹ ਨਹੀਂ ਮੰਨਦਾ। ਠੀਕ ਹੈ, ਮੈਂ ਕਿਹਾ, ਮੈਂ ਸੁਣੋ ਸਭ ਦੀ, ਕਰੋ ਆਪਣੀ।
ਤੇ ਆਪਣੀ ਕਰਦਾ ਉਹ।
ਬੰਦੇ ਨੇ ਆਪਣੀ ਸਲਾਹ ਦੇਣੀ।
ਉਹਨੇ ਕਿਹੜਾ ਕਿਹਾ ਵੀ ਸਾਰੀ, ਉਹਨੇ ਕਿਹਾ ਪ੍ਰਯੋਗ।
ਸਾਲ ਬੀਜੀ ਦੀ ਬਾਬੇ।
ਉਹ ਪ੍ਰਯੋਗ ਕਰਕੇ ਦੇਖਣ ਲੱਗਿਆ, ਕਹਿ ਰਹੀ ਆ।
ਬੀਜ ਲਈ ਅਸੀਂ। ਜਾਂ ਪੰਜੀ ਮਾਰਦੇ ਆ, ਉਹ ਫਾਂਟਾਂ 'ਚ ਹੋ ਜਾਂਦੀ ਸਿਆੜਾਂ 'ਚ ਐ।
ਉੱਕਣੇ ਜੰਮੀ ਆਉਂਦੀ।
ਉੱਕਣਾ ਜੰਮਦੀ ਆ, ਇਹ ਨਹੀਂ ਹੈਗਾ ਮੰਨਦਾ। ਲੋਕਾਂ ਨੇ ਤਾਂ ਮਾਸੜ ਨੂੰ ਵੀ ਬਹੁਤ ਤਜਰਬੇ ਦੱਸੇ ਤੇ ਜਦ ਜੀਰੀ 22 ਕੁਆਂਟਲ ਨਿਕਲੀ ਇਹਦੀ, ਸਭ ਦੀ 30 30, 40, 35 35 ਨਿਕਲੀ ਦੀ 22 ਕੁਆਂਟਲ।
ਫਿਰ ਤਜਰਬਾ ਕਰਕੇ ਪਤਾ ਲੱਗਦਾ।
ਇਹਨੇ ਉਹ ਵੀ ਲਾ ਲਏ ਜਿਹੜੇ ਮੱਖੀਆਂ ਮੱਛਰ ਜੇ ਫੜਦੇ ਹੁੰਦੇ ਆ। ਹੈਂ?
ਉਹ ਐ ਨਹੀਂ ਹੁੰਦਾ ਹੁੰਦਾ।
ਉਹ ਬਾਬੇ ਮੈਨੂੰ ਪਤਾ।
ਕੰਮ ਕਰੇ ਦੀ ਪਤਾ ਲੱਗਦਾ।
ਨਹੀਂ ਯਾਰ, ਇਹ
ਅਸੀਂ ਤਾਂ ਬਾਈ ਜਿੱਕਣਾ ਬੀਜਦੇ ਸੀ ਤਾਂ ਉੱਕਣੀ ਬੀਜਣੀ ਆ, ਸਾਨੂੰ ਨਹੀਂ ਲੋੜ ਤਜਰਬੇ ਦੀ, ਜਿੱਕਣਾ ਹੈ ਬਸ ਠੀਕ ਆ ਅਸੀਂ।
ਮਾੜੀ ਸੁਹਾਗੀ ਵਾਲੀ ਵੀ ਨਹੀਂ, ਸੁਹਾਗੀ ਵਾਲੀ ਗਾਹ ਉੱਠਦੀ ਆ ਬਾਈ, ਸੁਹਾਗੀ ਮਾਰੇ ਤੇ। ਠੀਕ ਆ, ਛੱਟਾ ਦੇਤਾ, ਉਹਦੇ ਬਾਅਦ ਤੇਰੀ ਪਨੀਰੀ ਗਾਹ ਚ ਗੜ ਜਾਣੀ ਆ ਇਹ।
ਠੀਕ ਆ ਯਾਰ।
ਉਹ ਜਿੱਥੇ ਛਿੱਟਾ ਨਾ, ਉੱਥੇ ਹੀ ਹੇਠਾਂ ਬਹਿ ਜਾਣਾ ਬਸ।
ਫੇਰ ਆ ਦੇਖ ਲਈ ਹੁਣ ਆਹ ਬੀਜਣੀ।
ਠੀਕ ਆ, ਜਿਹੜੇ ਬੀਜਦੇ ਆ ਪਹਿਲਾਂ ਤਾਂ ਉੱਕਣੇ ਬੀਜਦੇ ਆ ਉਹ।
ਪਹਿਲਾਂ ਤਾਂ ਇਹਨੇ ਜੰਮਣਾ ਹੀ ਨਹੀਂ।
ਮਿੱਟੀ ਮਿੱਟੀ ਦਾ ਫਰਕ ਹੁੰਦਾ ਹਰ ਜਗ੍ਹਾ।
ਜੰਮਣਾ ਨਹੀਂ।
ਜ਼ਮੀਨ ਜ਼ਮੀਨ ਦਾ ਫਰਕ ਹੁੰਦਾ, ਉਹ ਤਾਂ ਵੀ ਉਹ
ਥੋੜਾ ਬੀਜ ਰੱਖ ਲਈ, ਜਾਂ ਪਾਣੀ ਲੱਗ ਗਿਆ ਬਾਅਦ ਚ ਦੇ ਦੀ ਛਿੱਟਾ, ਤਾਂ ਕਿਆ ਹੁੰਦਾ।
ਆਹ ਹੁਣ ਇਹਨੇ ਐ ਬੀਜੀ, ਮੈਂ ਅਗਲੀ ਕਿਆਰੀ ਦੂਏ ਲੋਟ ਬੀਜੂੰਗਾ ਪਰਲੀ 5 ਦਿਨ ਤੱਕ।
ਕਿੱਕਣਾ?
ਸੁਹਾਗੀ ਮਾਰ ਕੇ।
ਉਹ ਤਾਂ ਉਹ ਵੀ ਕਹਿੰਦਾ ਵੀ ਦੂਈ ਲੋਟ ਬੀਜਣੀ ਆ।
ਉਹ ਠੀਕ ਆ, ਊਂ ਬਾਈ, ਊਂ ਵੀ ਨਹੀਂ ਮਾੜੀ ਹੈਗੀ, ਜੱਗੇ ਨੇ ਬੀਜੀ ਆ, ਬਹੁਤ ਵਧੀਆ ਜੰਮੀ ਖੜੀ ਆ।
ਆਪੇ ਦੇਖਣੇ ਮੈਂ।
ਊਂ ਵਧੀਆ ਤੇ ਹੁਣ ਇਹਨਾਂ ਕੋਲ ਤਾਂ ਹੈਗਾ ਖਾਸਾ ਬੜਾ ਉਹ ਆ, ਇਹ ਤਾਂ ਕਰ ਸਕਦੇ ਤਜਰਬਾ।
ਆਪਣੀ ਫਾਲਤੂ ਬੀਜ ਲਾ ਕਿਤਨੇ।
ਅਸੀਂ ਤਾਂ 2 ਕਿੱਲੇ ਬੀਜਣਾ ਸੀ, ਉਹਨਾਂ ਕੋਲ ਥੋੜੀ ਤਜਰਬਾ ਕਰ ਸਕਦੇ।
ਤਜਰਬਾ ਬੀਜ ਵੀ ਸਾਲਾ ਸਸਤਾ ਹੋਵੇ ਤਜਰਬੇ ਵਾਲਾ। ਬੀਜ ਪਤਾ ਕਿੰਨੇ ਦੇ ਆਏ ਪਏ, ਹਾਈਬ੍ਰਿਡ ਬੀਜ ਆ
ਫੇਰ 21 ਕਰ ਲਓ ਤਜਰਬਾ।
ਇਹ ਗੱਲ ਠੀਕ ਹੈ ਜੀ।
21 ਵਾ ਤੂੰ ਹੀ ਕਰ ਸਕਦਾ, 3 ਕੁਆਂਟਲ ਨਿਕਲੀ ਸੀ।
ਚੱਲ ਤੇਰੀ ਕਿਹੜੇ ਡੁੱਲਦੀ ਆਈ ਆ, ਤੇਰੀ ਵੀ ਤਾਂ ਇੰਨੀ ਕੁ ਨਿਕਲੀ ਆ।
ਮੇਰੀ ਤਾਂ ਸੱਤ ਨਿਕਲਦੀ ਆਈ ਸੀ।
ਦੇਖ ਲੈ, 21 ਦੇ ਮੂੰਹੇ ਮੋੜ ਗਿਆ ਆਪਾਂ ਨੇ, 21 ਕੱਢਣੀ ਢੋਲਾਂ ਚ,
ਕਾਲੇ ਨੇ ਕਿਹਾ, ਇਹਦਾ ਤਾਂ ਦਾਣਾ ਰਹਿਣਾ ਹੀ 21 ਆ ਇਹ।
ਹਾਂ, ਉਹੀ ਕਹਿੰਦਾ।
ਤੁਹਾਨੂੰ ਵੀ ਨੇ ਕਿਹਾ 21 ਲਾਵੇ, ਇਹ ਵੀ ਬਲਦੀ ਬਜੀ।
ਇਹਨਾਂ ਨੇ ਸੁੱਖ ਸੁੱਖੀ ਵਾਹੁਣੀ ਕਿਤੇ ਵੀ 21 ਬੰਦੇ ਹੋ ਜਵੇ।
ਉਹੀ ਕੰਮ ਹੋ ਗਿਆ। ਵਿਹਲੇ ਹੋ ਗਿਆ ਸਾਲਾ।
ਬਾਸਕਟ ਕਾ ਸੀ ਓਏ।
ਇੰਨਾ ਸੁਨੱਖਾ ਬੀਜ ਦਾ।
ਭੈਣ ਝਾੜ ਦਿੰਦੀ ਸੀ।
ਬਾਈ, 10, ਜੇ ਮੰਡੀ 10 ਢੇਰੀਆਂ ਪਈਆਂ ਏ, 10 ਚੋਂ ਕੱਲੀ ਉਹਦੀ ਹੋਊਗੀ।
ਕਿਹੜੀ?
21।
21 ਤਾਂ ਦਿਖਦੀ ਤੀ ਸਾਲੀ, ਪੂਛਾਂ ਵਾਂਗ ਨਿੱਗਰ ਤੀ, ਵਜਨ ਬਹੁਤ ਆ ਦਾਣੇ।
ਐਨੇ ਨਹੀਂ ਹੁੰਦੀ ਸੀ ਨਾ, ਇਹਦਾ ਫੂਸ ਪਰਾਲ ਦਾ ਰੌਲਾ।
ਕਣਕਾਂ ਦੇ ਜਾਂ ਪੀਲੀ ਪੁੱਗੀ ਪਈ, ਸਾਰੇ ਬੀਜ ਖਤਮ ਹੋ ਗਏ, ਨਵੇਂ ਬੀਜ ਆ ਗਏ ਜਦੋਂ। ਬੀਜ ਤਾਂ ਵਧੀਆ ਹੈ ਸਾਰੇ ਇਸ।
ਇਹ ਕਿਹੜਾ ਹੈ?
ਇਹ ਕਾਵੇਰੀ 468।
468।
68 ਹੈ ਨਾ?
ਲਾਈ ਤੀ।
ਜਿਹੜਾ ਉੱਥੇ ਲਾਇਆ ਤਾਂ ਮੰਡ ਚ ਲਾਇਆ ਤਾਂ ਝਾੜ ਚੰਗਾ ਇਹਦਾ ਵੀ।
ਮਰੇ ਗਈ ਤੀ ਸਾਰੀ, ਪਾਣੀ ਨੇ ਮਾਰਤੀ ਤੀ।
ਜਿਹੜਾ ਕਿਆ ਰਹਿ ਗਿਆ ਉਹਦਾ?
ਹਾਂ।
ਕਿੰਨਾ ਝਾੜ ਆਇਆ ਉਹ ਚੋਂ?
ਉਹ ਤਾਂ ਸਾਲੀ 7-8 ਕੁਇੰਟਲ ਨਿਕਲੀ।
ਫੇਰ ਕਿੰਨਾ ਕੁ ਏਰੀਆ ਦਾ?
ਉਹ ਤਾਂ ਦਿਖਦੀ ਉਹਦੀ ਐ ਖੜੀ ਸੀ ਸਾਲੀ, ਮੁੰਜਰੇ ਮੁੰਜਰ ਪਈ।
ਠੀਕ ਹੈ।
ਰੱਬ ਸੁੱਖ ਰੱਖੇ ਬਸ ਐਤਕੀ।
ਬਾਕੀ ਯਾਰ ਸਭ ਤੋਂ ਬੜੀ ਗੱਲ ਆ ਮੌਸਮ ਦੀ। ਐਤਕੀ ਜਿਹਨੇ ਢੋਲਾਂ ਚੋਂ ਕੱਢ ਕੱਢ ਵੀ ਕਣਕ ਬੀਜੀ ਆ, ਉਹਦੀ ਵੀ ਦੇਖ ਲਾ ਕਿੰਨੀ 20 ਪਲੱਸ ਚੱਲਿਆ ਸਾਰਾ ਕੰਮ।
ਮੇਰੀ ਜੰਮੀ ਹੋਣੀ ਸੀ, ਢੋਲ ਚ ਕੱਢ ਕੇ ਬੀਜੀ ਸੀ।
ਹੁਣ ਤੁਸੀਂ ਤਾਂ ਇੱਕਣ ਹੀ ਰਹਿਣਾ, ਹੁਣ ਕਿਆ ਕਰੀਏ ਆ? ਤੁਸੀਂ ਕਿਸੇ ਨੂੰ ਕੋਈ ਗੱਲ ਵੀ ਕਹਿਣ ਦੇ ਦਿਆ ਕਰੋ, ਮੂਹਰੇ ਤਾਂ ਘੇਰ ਲੈਂਦੇ ਆ।
ਇੱਕ ਬੰਦਾ ਉਹ ਲੱਗਿਆ ਵਾ ਅੱਜ ਚੱਠਾ ਸਾਫ਼ ਕਰਨ।
ਬਾਕੀ ਬਾਈ ਜੱਗੇ ਨੂੰ ਵੀ ਬਹੁਤ ਬਹੁਤ ਵਧਾਈਆਂ।
ਜੱਗੇ ਨੂੰ ਬਾਈ ਵਧਾਈਆਂ।
ਮੁਬਾਰਕਾਂ ਜੀ, ਮੁਬਾਰਕਾਂ।
ਤਰਪਾਲ ਲਾ ਕੇ ਉਹਨੂੰ ਭਰਿਆ ਜਾਵੇ।
ਇਹ ਹੁਣ ਭਰਨਾ ਬਾਈ, ਅਸੀਂ ਦੇਖਦੇ ਆਂ।
ਕੀਤਾ ਜਾਵੇ।
ਵਿਦਵਾਨ ਦੂਰ ਰਹਿਣ। ਭਰਨਾ ਸੀ ਫੇਰ ਉਹ।
ਜੱਗਾ ਕਹਿੰਦਾ ਮੈਂ ਜਾਲੀ ਲਾ ਦੇਣੀ ਸ਼ਾਮ ਨੂੰ।
ਜੱਗੇ ਦੇ ਡੈਡੀ ਨੂੰ ਮੈਂ ਛੱਡ ਕੇ ਆਇਆ ਘਰਾਂ ਅੱਜ। ਗੱਡੀ ਸਾਰੀ ਭਰਤੀ ਮੇਰੀ।
ਆ ਕਰਦਾ ਬਹੁਤ ਆ ਬਾਈ।
ਬਹੁਤ ਕਰਦਾ, ਹਲੇ ਵੀ ਲੋਟ ਨਹੀਂ ਆਇਆ ਕੰਮ ਇਹ।
ਜਿੱਦਣ ਮੈਂ ਛੱਡ ਕੇ ਆਇਆ, ਮੇਰੇ ਨਾਲ ਵੀ ਇੱਕਣਾ ਹੀ ਹੋਇਆ।
ਇਹਦਾ ਤਕੜਾ ਮੀਂਹ ਪਊਗਾ ਨਾ, ਪਾਣੀ ਚ ਖੜੂਗਾ ਉੱਪਰ, ਤਾਂ ਜੰਮਣਾ ਇਹਨੇ। ਕਿਉਂਕਿ ਧੁੱਪਾਂ ਬਹੁਤ ਆ, ਉਨਾ ਪਾਣੀ ਧੁੱਪਾਂ ਸੋਕ ਲੈਂਦੀ ਆ।
ਹੋਰ, ਹੋਰ।
ਮੈਂ ਕਹਿੰਦਾ ਬਾਪੂ ਨੇ ਛੇਵੀਂ ਵਾਰ ਛਿੱਟਾ ਦੇ ਦਿੱਤਾ।
ਉਹ ਦਈ ਜਾਣ।
ਜਿਹੜਾ ਬੰਦਾ ਬੈਠਾ ਉਹਨੂੰ ਉਸਨੂੰ ਦਿਖੀ ਜਾਇਆ ਕਰਦੇ ਉਹਨੂੰ।
ਜਿਵੇਂ ਹੁਣ ਆਹ ਗੱਲ ਉਹਦੇ ਕੋਲ ਪਜਾਤੀ, ਉਹਨੇ ਵੱਢ ਖਾਣ ਨੂੰ ਆਉਣਾ ਤੈਨੂੰ।
ਚਾਚੇ ਕਹਿੰਦਾ ਛੇ ਵੀ, ਕਹਿੰਦਾ ਛੇ ਛਿੱਟੇ ਦੇ ਦਿੱਤੇ ਤਾਂ। ਉਹ ਕਹਿੰਦਾ ਛੇ ਵਾਰ ਗਿਆ, ਘੁੰਮ ਗਿਆ।
ਜਿਹਦਾ ਥੋੜਾ ਛਿੱਟਾ ਦੇ ਦਿੱਤਾ ਹੋਵੇ, ਫੇਰ ਤਾਂ ਪਤਾ ਹੋਵੇ ਨਾ ਵੀ ਕੈ ਵਾਰ ਘੁੰਮਣਾ ਪੈਂਦਾ ਹੈ। ਹੋ।
ਕਹਿੰਦਾ ਬਾਈ ਜ਼ਿਆਦਾ ਬੀਜ ਪਾਤਾ।
ਇਹ ਕਹਿੰਦੇ ਨਾ ਗੁੱਛਾ ਜੰਮਿਆ ਏ।
ਕਹਿੰਦਾ
ਜਿੰਨੀ ਵਾਰ ਘੁੰਮੂਗਾ, ਉਨਾ ਕੱਲਾ ਕੱਲਾ ਦਾਣਾ ਹੋਣਾ ਇਹਦਾ। ਸਮਝਿਆ?
ਮੈਂ ਸਮਝ ਗਿਆ ਉਹਨੂੰ ਜਾ।
ਕਹ ਉਹਨਾਂ ਨੂੰ ਕਹ ਤੁਸੀਂ ਬੈਠੇ ਰਹੋ, ਛਾਵਾਂ ਬੈਠੇ ਬੈਠੇ ਰਹੋ।
ਹਾਂ।
ਹੈ ਕਿ ਨਹੀਂ?
ਹੋਰ ਕਿਆ?
ਹਾਂ। ਹੁਣ ਆਹ ਜਿੰਨੀ ਵਾਰ ਘੁੰਮੂਗਾ, ਉਨੀ ਵਾਰ ਕੱਲਾ ਕੱਲਾ ਦਾਣਾ ਹੋਣਾ ਇਹ।
ਇੱਕ ਬਾਈ ਉਹ ਬੰਦਾ ਸਾਡਾ ਲੱਗਿਆ ਵਾ, ਇਹ ਕਹਿੰਦਾ ਅੱਜ ਡਿਊਟੀ ਛੁੱਟੀ ਕਰੀ ਸਪੈਸ਼ਲੀ ਨੇ। ਕਹਿੰਦਾ ਮੈਂ ਚੱਠਾ ਸਾਫ਼ ਕਰਨਾ ਬਾਈ, ਚੋਚਾ ਸਾਫ਼ ਕਰਨਾ ਕਹਿੰਦਾ ਮੈਂ।
ਕੱਤਾ ਫੋਨ ਕਰਦਾ ਵੀ ਤੂੰ ਕੱਟ ਕਰ ਲੈ ਸਾਲਾ, ਕਿਤੇ ਵੀਘੇ ਦਾ ਚੱਠਾ ਹੈ।
ਹਾਂ, ਦੋ ਵਾਰ ਖੋਪਾ ਜਾਣਾ, ਦੋ ਵਾਰ ਆਉਣਾ ਕਿ।
ਹੋਰ।
ਚੱਲ ਆਪਾਂ ਨੂੰ ਕੰਮ ਦਊਗਾ, ਬੱਚਾ ਸਾਫ਼ ਕਰਾਈਦਾ।
ਨਾ ਨਾ, ਠੀਕ ਹੈ। ਕੋਈ ਨਹੀਂ, ਪਿਲਾ ਦੂੰਗਾ ਠੰਡੇ ਦੀ ਬੋਤਲ ਵੀ ਇੱਕ।
ਫਿਰ ਤਾਂ ਮਹਿੰਗਾ ਪੈਣਾ ਇਹ।
ਹੈਂ? ਮਹਿੰਗਾ ਪਊ।
ਇਹ ਤਾਂ 100 ਚ ਮਹਿੰਗਾ ਪਊਗਾ ਅੱਜ।
ਫੇਰ ਤਾਂ ਸਾਨੂੰ ਭਈਆ ਦਿਹਾੜੀ ਪੈ ਪੈਣਾ, ਰੌਲਾ ਵਧੀਆ ਰਹਿਣਾ। ਹਾਂ। ਫੇਰ ਸਾਨੂੰ ਭਈਆ ਦਿਹਾੜੀ ਵਧੀਆ ਰਹਿਣਾ, ਮੈਂ ਕਹਿੰਦਾ।
ਹੋਰ ਕੀ।
ਰੌਲਾ ਪਾਉਂਗੇ।
ਲੈ ਬਾਈ, ਛਿੱਟਾ ਇੱਕ ਨੰਬਰ ਚਾਚੇ ਦਾ, ਲੈ। ਹਾਂ। ਉਹ ਛਿੱਟਾ ਇੱਕ ਨੰਬਰ ਆ, ਕੱਲਾ ਕੱਲਾ ਦਾਣਾ ਪਿਆ ਭਾਈ।
ਤੇਰੇ ਵਰਗੇ ਪਾਗਲ ਹੋਏ ਪਏ ਜੱਟ।
ਤੂੰ ਪਾਗਲ ਹੋ ਗਿਆ ਜੱਟ, ਪਨੀਰੀ ਦਾ ਬੀਜ ਬੱਲਾ ਬੱਲਾ, ਮੈਂ ਕਹਿੰਦਾ ਜ਼ਿਆਦਾ ਹੀ ਪਾਤਾ। ਬਹੁਤ ਪਨੀਰੀ ਦਾ ਛਿੱਟਾ ਆਇਆ, ਸਾਲੀ ਪਨੀਰੀ ਉਹਦੀ। ਬਹੁਤ ਜੰਮਣੀ ਪਨੀਰੀ।
ਇੱਥੇ ਹੁਣ ਬੈਠਾ ਕੇ ਕਹਿੰਦਾ ਇਹ, ਕਹਿੰਦਾ ਬਹੁਤ ਜੰਮਣੀ ਆ।
ਹਿਸਾਬ ਨਾਲ ਪਈ ਆ।
ਹੈਂ? ਲੋ ਜੀ, ਛਿੱਟਾ ਦੇ ਦਿੱਤਾ। ਬਾਕੀ ਉਹ ਪਹੁੰਚ ਚੁੱਕੇ ਨੇ ਕੋਲ।
ਖੱਤੀ ਦਾ ਰੰਗ ਬਦਲ ਲਿਆ ਦੂਈ ਖੱਤੀ ਨਾਲ। ਖੱਤੀ ਦਾ ਰੰਗ ਬਦਲ ਗਿਆ ਦੂਈ ਖੱਤੀ ਨਾਲ।
ਉਹ ਪੰਜੀ ਲਿਆ।
ਉਹ ਪੰਜੀ ਆ, ਡੂੰਘੀ ਵਜਾਉਣੀ ਆ।
ਉਹ ਡੂੰਘੀ ਜਾਣੀ ਆ, ਠੀਕ ਆ ਇਹੀ ਵੀ।
ਆਉਂਦੇ ਆਉਂਦੇ ਦੇਖੋ, ਟੰਗੜੀ ਚੱਕ ਲਈ, ਉਹਨੂੰ ਐ ਨਹੀਂ ਪਤਾ ਲੱਗਣਾ ਹੁਣ ਕਿਆ ਕਰੇ।
ਜਿਹੜਾ ਮਾੜਾ ਜਿਹਾ ਨੱਕੇ ਮੂਹਰੇ ਛੱਡਣੀ ਆ ਇਹ। ਮੈਂ ਰੱਖ ਲੈ, ਬਾਕੋ ਛੱਡ ਦੂੰਗਾ ਇੰਨੀ। ਹਾਂ, ਜੱਦਾ ਉੱਥੇ ਵਿਹਲਾ ਬੈਠਾ। ਹਾਂ ਯਾਰ, ਮਾਸੜ ਕਾਹਨੂੰ ਯਾਰ, ਆ ਦੇਖ ਲੈ ਕਿਆ ਬਣ ਗਿਆ ਉਹ।
ਬੀਜ ਇਕੱਠਾ ਹੋ ਗਿਆ ਹੋਣਾ, ਓਕੇ ਹੁਣ।
ਆਹ ਖੋਲ ਨਾ, ਖੋਲ। 20 ਵਾਰ ਕਹਿ ਲਿਆ ਵੀ ਸਭ ਦੀ ਸੁਣੋ, ਮਰਜ਼ੀ ਆਪਣੀ ਕਰੋ। ਲੋਕ ਤਾਂ ਸਾਲੇ ਫੁੱਦੂ ਐ। ਹਾਂ, ਕਿਆ ਹੋਇਆ ਇਹ? ਇੱਥੇ ਇਹ ਲਾਈਨਾਂ ਮਾ ਜੰਮਣੀ ਤੇਰੀਆਂ ਮਾ, ਆਹ ਲਾਈਨਾਂ ਮਾ ਜੰਮਣੀ ਐ।
ਉਹ ਕੁਛ ਨਾ ਕਰ, ਪਾਣੀ ਛੱਡਣੇ ਤੇ ਪਹਿਲਾਂ ਜਾ ਕੇ ਐਵੇਂ ਮਾੜੀ ਮਾੜੀ ਮਿੱਟੀ ਛਿੜਕ ਦੇ।
ਲੈ।
ਆਹੀ ਕੁਛ ਹੋਣਾ।
ਬਸ।
ਆਹੀ ਕੁਛ ਹੋਣਾ ਏ।
ਨਾ, ਮਿੱਟੀ ਨਾ ਛਿੜਕੋ, ਡੂੰਘੀ।
ਨਾ, ਪਾਣੀ ਹੜਾ ਲੈਣਾ ਪਾਣੀ ਨੇ। ਪਾਣੀ ਹੜਾ ਲੈਣਾ ਨਾਲ।
ਨਹੀਂ, ਨਹੀਂ।
ਤੇ ਪਾਣੀ ਪਤਾ ਲੱਗਣਾ, ਪਰ ਨਹੀਂ ਪਾਣੀ ਮਾਰ ਦੇਣਾ ਯਾਰ।
ਬਾਅਦ ਚ
ਵੀ ਜਿਸ ਤਰ੍ਹਾਂ ਤੂੰ ਬੀਜਦਾ ਨਾ, ਉਸ ਤਰ੍ਹਾਂ ਬੀਜ ਲੈ। ਵੀ ਲੋਕ ਤਾਂ ਬਹੁਤ ਕੁਝ ਕਹਿੰਦੇ ਆ।
ਜੱਗੇ ਨੇ ਛਿੜਕੀ ਮਿੱਟੀ।
ਹਾਂ।
ਜੱਗੇ ਉਹ ਵੀ ਭੁੱਬਲ ਪਈ।
ਸਾਲਾ ਸਸਤਾ ਬੀਜ ਹੋਵੇ, ਬੰਦਾ ਇਕੱਠਾ ਵੀ ਕਰ ਦੇਵੇ।
ਭੁੱਬਲ ਦੀ।
ਚੱਲ ਨਦੀ ਨੂੰ ਰੇਤਾ ਲਿਆਈਏ।
ਤੂੰ ਕਰ ਲੈ, ਤਾਂ ਕਰਿਆ ਹੀ ਆ, ਹੁਣ ਤੂੰ ਮੰਨੀ ਆ ਮੇਰੀ।
ਉਹ ਭੁੱਬਲ ਦਾ ਬਣਾ ਹੁਣ ਕਿਤੇ।
ਤੂੰ ਤਾਂ ਮੰਨੀ ਆ।
ਕੋਈ ਬਸ ਕਿਤੇ ਉਹ ਹੋ ਗਈ ਇਹ।
ਇਹਨੇ ਕੁਝ ਨਹੀਂ ਕਰਨਾ ਹੈਗਾ, ਇਹਨੇ ਮੰਗ ਮਾਰਨਾ ਬਸ।
ਹੋਰ ਕੀ?
ਹੋਰ ਕੁਝ ਨਹੀਂ ਹੋਣਾ ਇੱਥੇ। ਇਹਨੇ ਦੱਸ ਦੇ।
ਉਹ ਦੇਖ ਬਹਿ ਜਾਵਾਂ ਚ।
ਇਹਨੂੰ ਤਾਂ ਇੱਕ ਕਿਆਰੀ ਤੇਰੀ ਆਪਣੀ ਬੀਜ ਲਾ, ਜਿੱਕਣਾ ਬੀਜਣੀ ਆ।
ਥੋੜੀ ਤਕਲੀਫ ਹੈ।
ਇਹ ਪਾਣੀ ਤੇ
ਐ ਮੂਹਰੇ ਮੂਹਰੇ ਗਏ ਨਾ, ਗਾਹਾਂ ਤਾਂ ਇੱਥੇ ਉੱਠਣੀ ਵੀ ਨਹੀਂ ਹੈਗੀ ਪਾਣੀ ਗੱਲ। ਪਾਣੀ ਦਾ ਛੱਡੋ ਬਸ।
ਤੇ ਬਾਟੇ ਭਰ ਕੇ ਫੜਾਈਏ ਜਨਾੜ ਚ।
ਕਾਹਦੀਆਂ?
ਮਿੱਟੀ ਦਾ, ਹੋਰ ਪਾਣੀ ਦੀ ਆ।
ਉਹ ਬਸ ਹੁਣ ਪਾਣੀ ਉਹ ਛਿੜਕ ਦੇ ਵਿੱਚ।
ਕੋਈ ਵੀ ਕੰਮ ਨਹੀਂ ਹੈਗਾ। ਜੇ ਕਰਨਾ ਹੋਵੇ ਨਾ ਕੋਈ ਕੰਮ, ਪੰਛੀ
ਜਿਹੜਾ ਕੋਈ ਮਰਜ਼ੀ ਕਹੀ ਜਾ ਹੁਣ। ਕੰਮਣ ਛਿੜਿਆ ਤੈਨੂੰ।
ਨਾ ਸਕੰਜਾ ਛੱਡਣਾ।
ਜਦ ਭਾਈ ਨਵਾਂ ਐਕਸਪੈਰੀਮੈਂਟ ਕਰਨਾ, ਫਿਰ ਤਾਂ ਮਾੜਾ ਮੋਟਾ ਝੱਲਣਾ ਹੀ ਪੈਂਦਾ। ਹਰਬੀ ਜਰਬੀ।
ਸਵਾਹ ਦੀ ਸਪਰੇਅ ਕਰਾ ਦਿੰਦੇ ਹੁੰਦੇ ਆ।
ਆ ਕੰਬਲ ਜਿਹਾ ਗੇਰ ਦੇਣਾ ਤਾਂ ਪਹਿਲਾਂ।
ਕਹਿੰਦਾ ਸਵਾਹ ਦੀ ਸਪਰੇਅ ਕਰਾ ਦਿੰਦੇ ਆ।
ਸਵਾਹ ਦੀ ਸਪਰੇਅ ਕਿਵੇਂ ਹੁੰਦੀ?
ਇਹ ਪਤਾ ਨਹੀਂ ਇਹ ਕਰੂ।
ਮਾਸੜ ਨੇ ਕਰੀ ਆ ਨਾਲੇ।
ਮੈਂ ਸਵਾਹ ਹੀ ਕਰੀ ਹੋਣੀ ਹੈਗੀ।
ਪ੍ਰੂਫ ਕੋਲ ਖੜਾ ਤੇਰੇ।
ਉਹ ਬਸ, ਮਿੱਟੀ ਨੂੰ ਹੱਦ ਹੋ ਗਈ।
ਅਰੇ ਪਿੱਛੇ ਮੈਂ ਬਾਈ।
ਉਹ ਕਹੀ ਜਿਹੜਾ ਉੱਥੇ ਤੇ ਸੀ। ਉਹ ਪਾਇਆ ਭੁੱਬਲ ਜੀ।
ਉਹ ਕਿਹੜੀ ਬਾਈ? ਉਹ ਪਈ ਆ।
ਭੁੱਬਲ ਜੀ ਪਾ।
ਉਹ ਮੈਂ ਛਾਲਣਾ ਲਿਆ। ਛਾਣ ਕੇ ਦੇਣਾ। ਇਹ ਆਉਂਦੇ ਕਿੱਥੇ?
ਨਾ, ਨਾ, ਠੀਕ ਆ, ਹਾਂ।
ਉਹ ਇੱਥੇ ਗੇਰੀ।
ਉਹ ਐ ਛਿੱਟੇ ਵਾਂਗੂ ਗੇਰ।
ਇਹ ਨਾ ਡੂੰਘੀ ਚੱਲ ਜਾਣੀ ਤੇਰੀ, ਦੇਖੀਂ। ਇਹ ਮਲਕੀਤ ਸਿੰਘ ਵੀ ਉੱਥੀ ਗੇਰੀ ਜਾਂਦਾ, ਉਹ ਵੀ ਉੱਥੀ ਗੇਰੀ ਜਾਂਦਾ।
ਆ ਪਿੱਛੇ ਪਾਣੀ ਛੱਡ ਦੇ।
ਇਹਦਾ ਗਰਮ ਹੋਈ ਨਹੀਂ ਬਹੁਤ, ਤੇ ਪਾਣੀ ਛੱਡ ਦੇ।
ਇੰਨਾ ਤਾਂ ਟਰੈਕਟਰ ਪਰ ਨਹੀਂ ਲਿਬੜੇ। 15,000 ਦਾ
ਬੀਬੀ ਦਾ ਗਲਤ ਗੱਲ ਆ ਕੋਈ ਇਹ?
ਤੇ ਕਿਤੇ ਨਹੀਂ ਆ। ਉਹ ਯਾਰ, ਪਾਣੀ ਛੱਡੋ, ਸਭ ਕੁਝ ਹੋ ਜਾਣਾ।
ਹੋਇਆ ਕਿਆ, ਮੈਨੂੰ ਸਮਝ ਨਹੀਂ ਲੱਗਦੀ। ਤੂੰ ਰੌਲਾ ਪਾਇਆ।
ਪਾਣੀ ਛੱਡ ਦੇ ਜੇ ਤੂੰ। ਓ ਬੱਚੇ।
ਉਹ ਛੱਡਤਾ ਬਸ।
ਪਾਣੀ ਛੱਡ ਕੋ, ਰਹਿਣ ਦੇ ਮਿੱਟੀ ਨੂੰ ਯਾਰ, ਕੁਛ ਨਹੀਂ ਹੋਣਾ, ਤੂੰ ਪਾਣੀ ਛੱਡ ਯਾਰ।
ਕੁਝ ਨਹੀਂ ਹੋਣਾ ਹੈਗਾ। ਮੈਂ ਕਰਦਾ, ਇਹ ਕੋਈ ਪਾਣੀ ਛੱਡ ਲਵੇ।
ਉਈਓ ਕਰੀ ਜਾਂਦਾ।
ਅੱਧਾ ਛੱਡ ਦੇ ਬਸ।
ਪਤਲਾ ਪਤਲਾ ਪਾਣੀ ਛੱਡ ਦੇ, ਜ਼ਿਆਦਾ ਜ਼ੋਰ ਨਾਲ ਪਾਣੀ ਨਾ ਮਾਰੀਂ।
ਥੋੜਾ ਹੀ ਛੱਡਣਾ ਹੈ।
ਹਾਂ, ਆਪੇ ਭਰ ਜਾਣਾ ਨੇ ਯਾਰ, ਉਈਓ ਕਿਉਂ ਕਰੀ ਜਾਂਦੇ ਤੁਸੀਂ?
ਮੈਂ ਆਪਣੀਆਂ ਸਕੀਮਾਂ ਆਪਣੇ ਕੋਲੇ ਰੱਖ ਲੈ।
ਬਾਬਾ ਸਕੀਮਾਂ ਹੁਣ ਰਹਿਣ ਦੋ, ਉੱਥੇ ਦੱਬ ਦੋ ਸਕੀਮ ਸਾਰੀ। ਲੈ ਵੀ ਅੱਛੇ ਭਰਤੀ ਆ।
ਹਾਂ।
ਓ ਅੱਛੇ, ਲੋਟ ਆ ਕੰਮ ਹੁਣ, ਉਈਓ ਗਾਹ ਪਾਇਆ ਤੁਸੀਂ।
ਠੀਕ ਹੈ।
ਹਾਂ, ਉਈਓ ਪੁੱਛੇ ਚੱਲੀ ਗਏ।
ਜੰਮੇ ਤੇ ਦੇਖੀ।
ਹਾਂ, ਸਭ ਕੁਛ ਠੀਕ ਆ।
ਦੇਖੀ ਨੂੰ।
ਆ ਪਾਣੀ ਛੱਡ ਕੇ ਤਾਂ ਹੋ ਵਧੀਆ ਕੰਮ ਹੋ ਗਿਆ, ਦਾਣਾ ਉੱਥੇ ਖੜਾ।
ਖੇਤ ਤਾਂ ਕੈੜਾ ਦਾ ਨਾ ਇਹ, ਜੇ ਦੂਆ ਹੁੰਦਾ ਫਿਰ ਉਹ 'ਚ ਪੰਜੀ ਵੱਜ ਜਾਣੀ ਸੀ। ਖੇਤ ਲੇਜ਼ਰ ਵੱਜਿਆ ਹੋਇਆ ਇਹਨਾਂ ਨੂੰ। ਜੰਮੂਗੀ ਵਧੀਆ ਤੈਨੂੰ ਇਹਨਾਂ ਦਾ ਦੱਸਤਾ। ਉਹ ਆਏ।
ਉਹ ਆਹ ਸੱਚਾ ਪਾਤਸ਼ਾਹ।
ਉਹ ਖੜ ਗਿਆ, ਉਹ ਖੜ ਗਿਆ, ਦੇਖੋ, ਇੱਥੇ ਖੜ ਗਿਆ ਨਾ ਹੁਣ।
ਹਾਂ, ਉਹ ਕਿਤੇ ਨਹੀਂ ਚੱਲਿਆ ਕਿਤੇ।
ਹੁਣ ਇਹਦੇ ਬਰਾਬਰ ਹੋ ਗਿਆ, ਐਂ ਪਾਣੀ ਤੁਰਨਾ ਇਹਨੇ, ਉੱਥੇ ਹੀ ਖੜ ਜਾਣਾ ਬਸ।
ਟ੍ਰੇਨ 'ਚ ਚੱਲਿਆ, ਇੱਥੇ ਹੀ ਖੜ ਜਾਣਾ ਇਹਨੇ।
ਹਾਂ। ਰਹੂਗਾ ਸਾਲਾ ਖੇਤ ਮਾਈ, ਉਹ ਕਿੱਲੋ 2 ਕਿੱਲੋ ਰੱਖ ਲਿਆ ਮੂਹਰੇ ਜਿੱਥੇ ਖੜਿਆ।
ਉਹ ਮੂਹਰੇ ਮੂਹਰੇ ਸਿੱਟਦੀ ਬਸ।
ਹਾਂ। ਇਹਦਾ ਕਿਆ ਕਰੀਏ, ਹੁਣ ਡੰਡੇ ਲਾਉਣੇ ਪੈਣੇ ਤੇ ਰਾਤ ਨੂੰ ਗਾਇ ਨੇ ਘੁੰਮ ਜਾਣਾ ਉਰੇ।
ਮੈਂ ਲਾ ਦਿੰਦੇ ਆ।
ਹੈਂ?
ਲਾ ਦਿੰਦੇ ਆ। ਹੋਰ। ਤਾਰ ਨਹੀਂ ਖੋਲ੍ਹਣੀ ਤੁਸੀਂ, ਉਹ ਜਿਹੜੀ ਬਾਉਂਡਰੀ।
ਉਹ ਉੱਧਰ ਨੂੰ ਵੜ ਜਾਂਦੀਆਂ ਸਾਲੀਆਂ। ਹੁਣ ਸਾਰੇ ਪਾਸੇ ਰਸਤੇ ਹੋਏ, ਉੱਧਰ ਵੀ ਹੋਇਆ, ਇੱਧਰ ਵੀ ਹੋਇਆ।
ਖੁੱਲ੍ਹਾ ਹੋਣਾ।
ਹੋਰ ਜੀ। ਹਾਂ? ਸੂਰਜ ਛਿਪ ਗਿਆ।
ਸੂਰਜ ਛਿਪ ਗਿਆ ਭਾਈ, ਪਨੀਰੀ ਬੀਜਤੀ।
ਸੂਰਜ ਦਾ ਆਪਣੀ
ਕਿੰਨਾ ਟਾਈਮ ਹੋ ਗਿਆ? 6:30 ਦੇ ਗੇੜ ਚਲੇ ਗਿਆ।
ਗਰਮੀ ਦੇਖ ਲਓ।
ਉਹ ਖੜਾ ਦੇਖ ਸੂਰਜ ਤੇ ਕਿਆ ਖੜਾ ਤੱਕ।
ਗਰਮੀ ਦੇਖ ਨਾਲੇ।
ਗਰਮੀ ਦਾ ਸਿਰ ਤੇ ਕੰਮ ਬਹੁਤ ਕਰਿਆ ਅੱਜ।
6:30 ਹੋ ਗਏ ਪੂਰੇ।
6:30 ਹੋ ਗਏ, ਦੇਖ ਲਓ। ਉਹ ਉਹਦੇ ਪੂਰਾ ਖੜਾ ਹਾਲੇ ਵੀ ਤਣਿਆ।
ਹਜੇ ਵੀ ਮੈਂ ਕਹਿੰਦਾ ਇਹਨੇ ਘੰਟਾ ਲਾ ਦੇਣਾ ਛਿਪਦੇ ਛਿਪਦੇ ਨੇ।
ਸਾਡਾ ਆਹ ਹੱਥ ਛਿਪਣਾ।
ਇਹ ਨਾ ਹੁਣ ਜਿਹੜਾ ਮੂਹਰੇ ਵਾਲਾ ਪਾਣੀ ਆ, ਉਹਨੂੰ ਦੇਖੀ ਜਾਂਦਾ।
ਉਹੀ। ਧਰਤੀ ਭੁੱਖੀ ਦੇ ਲੱਗਦਾ ਪਾਣੀ ਪੀਂਦੀ ਅੱਜ।
ਆ ਲਾਈਟ ਭੱਜੀ ਆ, ਪਾਣੀ ਉੱਤੇ ਹੀ ਬਹਿ ਗਿਆ।
ਹਾਂ। ਦੇਖ ਬੱਬੂ ਨੇ ਠਾਲਦੀ ਕਿ ਨਹੀਂ?
ਜਦ ਨੂੰ ਧੁੱਪ ਘਟਾਉਣ ਲੱਗੇ, ਜਦ ਨੂੰ ਲਾਈਟ ਨੱਠ ਗਈ।
ਇਹਦਾ ਨਵੇੜ ਦੇ ਵੇ ਕੰਮ ਜ਼ਿਆਦਾ ਆ ਗਈ। ਕਿੰਨੇ ਵਜੇ ਆ ਗਏ ਚਾਚਾ ਤੁਸੀਂ?
ਅਸੀਂ ਆਏ 2:30 ਵਜੇ। ਟਰੇਲਾ ਬਹੁਤ ਵਧੀਆ ਉਹਨਾਂ ਦਾ।
ਹਾਂ।
ਟਰੇਲਾ ਬਹੁਤ ਕੰਮ ਦਾ ਜੀ।
ਨੰਬਰ ਚੀਜ਼ ਹੈ।
ਦੇਖ ਲਿਆ ਮੈਂ ਜਾਂਦਾ।
ਹੈਂ?
ਪੂਰਾ ਟੌਪ ਦਾ ਹੈ।
ਟਰੇਲਾ ਇੱਕ ਨੰਬਰ ਹੈ।
ਹਾਂ। ਠੀਕ ਹੈ ਜੀ, ਬਾਕੀ ਦਿਖਾਉਣੇ ਤੁਹਾਨੂੰ ਜਦ ਐਨ ਹੋ ਗਈ, ਪਾਣੀ ਸਿਰੇ ਲੱਗ
ਹੁਣ ਤੁਹਾਨੂੰ ਦਿਖਾਉਂਗੇ ਜੀ, ਆਹ ਪਨੀਰੀ ਖੜੀ ਹੋ ਗਈ, ਤਿਆਰ ਹੋ ਗਈ।
ਬਸ।
ਇਹਦੀ ਵੀਡੀਓ ਉਦਾਂ ਹੀ ਬਣਾਉਣੀ ਜਿਹਦਾ ਤੇ ਪਨੀਰੀ ਹਾਂ।
ਹਰਿਆਈ ਮਾਰਨ ਲੱਗ ਗਈ।
ਹੁਣ ਨਹੀਂ ਕੈਮਰਾ ਘੁਮਾਉਣਾ ਇਹਦੇ ਵੱਲ ਨੂੰ।
ਹਾਂ, ਬਹੁਤ ਬਹਿਸ ਚੱਲੀ ਇਹ ਚੀਜ਼ ਪਿੱਛੇ।
ਹਾਂ।
ਹੁਣ ਇਹਦਾ ਰਿਜ਼ਲਟ ਦਿਖਾਉਂਗੇ ਕਿਵੇਂ ਨਿਕਲਿਆ।
ਜਿੱਤੂਗਾ ਚਾਚਾ ਜੀ, ਤੂੰ ਦੇਖ ਲਈ।
ਦੇਖਦੇ ਆ।
ਚਾਚਾ ਜਿੱਤੂਗਾ ਹੀ, ਚਾਚਾ ਕਿਆ ਹਾਰਨ ਲੱਗਿਆ, ਪਿੱਛੇ ਨੂੰ ਆ ਜਾ ਉਰੇ ਨੂੰ। ਜਿੱਥੇ ਨੂੰ ਪਾਣੀ ਪੈਂਦਾ, ਉੱਥੇ ਤਾਂ ਹੜ ਨਹੀਂ ਹੋਆ ਭਾਈ।
ਉਹ ਅੱਜ ਨਹੀਂ ਦੇ ਸਕਦੇ।
ਫੇਰ ਹੁਣ ਆਹ ਹੱਥ ਚੱਕਣਾ ਪਈ ਆਪਣੀ।
ਆ ਦੇ ਉੱਤੇ ਆ ਦੇ।
ਆਹ ਦੇਖ ਯਾਰ, ਨਹੀਂ ਹੁਣ ਗੱਲ ਤੇ ਆਹ ਦੇਖ, ਬਾਕੀ ਬਾਈ ਕਮੈਂਟ ਵਾਲੇ ਦੱਸ ਦਿਓ ਵੀ ਪਾਣੀ ਚੱਲਦਾ ਪਨੀਰੀ ਐ ਪਈ ਦਾ ਅਗਲਾ।
ਫੇਰ ਓਏ ਜਿੱਥੇ ਜਾਣਾ ਉਹ ਪਹਿਲੀ ਹੜੀ ਜਾਂਦੀ ਆ ਇਹ। ਪਿੱਛੇ ਵੀ ਦੇਖ ਲੈ।
ਉਹ ਤਾਂ ਜਾਣੀ ਹੋਈ ਯਾਰ ਉੱਥੇ ਬਾਈ,
ਜਿੱਥੇ ਪਾਣੀ ਪੈਣਾ ਉੱਥੇ ਜਾਣੀ ਓ ਇਹ।
ਉਹ ਤਾਂ ਜਾਣੀ ਜਾਣੀ ਆ। ਤਾਂ ਹੀ ਤਾਂ ਰੱਖੀ ਮੈਂ ਪਨੀਰੀ।
ਉਹ ਰੱਖੀ ਵੀ ਆ ਉਹਨੇ, 2 ਕਿੱਲੋ ਰੱਖੀ ਵੀ ਹੋਈ ਕੰਮ ਖਾਤਰ।
ਤਾਂ ਹੀ ਰੱਖੀ ਵੀ ਆ ਉਹ। ਉਹ ਤਾਂ ਪਹਿਲੇ ਹੀ ਕਿਹਾ ਤਾ।
ਹਾਂ।
ਲਓ, ਜੇ ਛਿੱਟਾਂ ਦਾ ਪਹਿਲੇ ਹੀ ਕਹਿਤਾ ਤਾ।
ਯਾਰ ਤੂੰ ਤੇ ਉਹ ਕਰ ਲਾ, ਤੀਏ ਦਿਨ ਪਾਣੀ ਲਾ ਲਾ, ਮੂਹਰੇ ਤੁਰ ਪੈਂਦੀ ਆ।
ਆਖਿਰਕਾਰ ਪਾਣੀ ਨੇ ਵੀ ਜ਼ੋਰ ਮਾਰਨਾ ਹੈ।
ਹੋਰ, ਹੋਰ।
ਇਹ ਤਾਂ ਸਾਲੀ ਬੰਨ੍ਹ ਹਟਾ ਦਿੰਦਾ ਪਾਣੀ ਤਾਂ।
ਪਾਣੀ ਤਾਂ ਪਿੰਡਾਂ
ਇਹਦਾ ਪਨੀਰੀ ਹੈ।
ਪਾਣੀ ਜੰਮੀ ਜੀਰੀ ਜਿਹੜਾ ਹੁੰਦਾ।
ਆ ਯਾਰ ਭਾਈ ਥੱਲੇ ਵਧੀਆ। ਆ ਜਾ ਉੱਥੇ ਨੂੰ ਭਰੇ ਦੀ ਦੇਖਦੇ ਆ ਹੁਣ।
ਚਲੋ ਜੀ।
ਭਰੀ ਜਾਣ ਦੇ ਹੁਣ। ਐਨ ਫੁੱਲ ਕਰ ਦੇਣੀ, ਰਾਤ ਰਾਤ ਪਾਣੀ ਖਾ ਜਾਣਾ। ਸਵੇਰੇ ਪਾਣੀ ਕੱਢੂ ਇਹਦਾ ਫਿਰ, ਹੈਨਾ?
ਰਾਤ ਰਾਤ ਸਾਰਾ ਸਾਫ਼।
ਹੈ ਪੰਮੀ, ਪੰਮੇ, ਉਹ ਫੁੱਲ ਭਰ ਦੇ ਐਨ, ਹੈਨਾ? ਸਵੇਰੇ ਜਿਹੜਾ ਹੋਇਆ ਉਹ ਕੱਢ ਦੂਗੇ ਫਾਲਤੂ।
ਸਵੇਰੇ ਰਹਿਣਾ ਹੀ ਨਹੀਂ। ਇਹਦਾ ਪਨੀਰੀ ਨੇ ਨਾ ਵੱਟਾਂ ਪਰ ਟੱਪ ਕੇ ਦੂਜੀ ਸਾਈਡ ਗਿਰ ਜਵੇ। ਕਿਤੇ ਬਾਈ, ਅੱਗੇ ਬਾਈ ਉਹ ਕੰਮ ਨਾ ਹੋਵੇ ਜਿੱਕਣ ਡੱਕੇ ਨਹੀਂ ਕੱਦੂ ਸਾਈਡ ਪਰ ਤੈਰ ਜਾਂਦੇ ਆ, ਕਿਤੇ ਵੱਟ ਪਰ ਟੱਪ ਕੇ ਦੂਜੀ ਸਾਈਡ ਗਿਰ ਜਵੇ।
ਨਹੀਂ, ਨਹੀਂ।
ਠੀਕ ਆ।
ਚਾਚੇ ਨੇ ਤਜਰਬਾ ਕਰਿਆ, ਮਾੜਾ ਥੋੜੀ ਕਰਿਆ ਹੋਊਗਾ, ਸਾਨੂੰ ਹਜੇ ਹੁਣ ਲੱਗਦਾ।
ਪਨੀਰੀ ਦੱਸੂਗੀ।
ਹਾਂ।
ਜੰਮ ਦੱਸੂਗੀ।
ਤੁਸੀਂ ਕਹਿਣਾ ਵੀ ਸਾਨੂੰ ਪਨੀਰੀ ਦਿਓ ਵਾਲੀ, ਅਸੀਂ ਦੇਣੀ ਨਹੀਂ ਫਿਰ ਕੇ। ਅੱਜ ਅਸੀਂ ਦੇਣੀ ਨਹੀਂ।
ਜੋਗੀ ਹੋ ਜਵੇ।
ਅਸੀਂ ਦੇਣੀ ਨਹੀਂ ਸਾਨੂੰ।
ਜਿਹੜੀ ਮੈਂ ਬੀਜਣੀ ਹੈ।
ਇਹਦੀ ਸਾਲੀ ਰੂਹ ਰੋਂਦੀ ਓ ਰਹਿੰਦੀ ਹੈ। ਹੈਂ?
ਤਾਂ ਕੀ ਹੋ ਗਿਆ, ਵਾਧੇ ਘਾਟੇ ਚੱਲਦੇ ਹੀ ਰਹਿੰਦੇ, ਜਿਹੜਾ ਕੁਝ ਹੋ ਗਿਆ, ਹੋ ਗਿਆ।
ਵਾਧੇ ਨੂੰ ਘਾਟੇ ਨੂੰ ਕਿਆ ਹੈ ਇਹਦੇ ਮੈਂ? ਦੱਸ ਤਾਂ ਸਹੀ ਵੀ ਕਿਆ ਹੋਇਆ ਪਨੀਰੀ ਨੂੰ।
ਉਹ ਚੱਲ ਇਹਦੇ ਮਨ ਨੂੰ ਵਹਿਮ ਆ ਵੀ।
ਇਹਦਾ ਵਹਿਮ ਆ, ਫਿਰ ਦੂਈ ਕਿਆਰੀ ਉੱਕਣਾ ਬੀਜ ਲਵੇ।
ਰਹੂਗੀ ਤਾਂ ਖੇਤ 'ਚ।
ਉਹ ਦੂਈ ਕਿਆਰੀ ਉੱਕਣਾ ਬੀਜ ਲਵੇ।
ਕੋਈ ਚੱਕਰ
ਬੀਜ ਲਵੇ।
ਨਹੀਂ, ਦੂਈ ਇਹ ਆਪ ਬੀਜੂਗਾ।
ਬੀਜ ਲਵੇ, ਆਪੇ ਬੀਜੂਗਾ।
ਬੀਜਣੀ।
ਆਪੇ ਬੀਜੂਗਾ। ਮੈਂ ਤਾਂ ਉਈਓ ਗਰਮੀ ਗਰਮੀ ਹੋਇਆ ਪਿਆ।
ਤੈਨੂੰ ਕਿਹਾ ਗਿਆ ਤਾਂ ਗਰਮੀ ਹੋਣੇ ਨੂੰ, ਇਹਨੇ ਦੁੱਗਣਾ ਤੋਂ ਕੰਮਣ ਛੇੜਿਆ ਪੰਮੇ ਬਾਈ। ਮੈਂ ਇਹਨੂੰ ਕਿਹਾ ਬਾਪੂ, ਮਹਾ ਦੂਏ ਲੋਟ ਰਹਿਣ ਦੇ, ਤੂੰ ਸੁੱਕੇ 'ਚ ਬੀਜਣ ਨੂੰ ਵੀ 1 ਸਾਲ ਦਾ ਪੰਗਾ ਲਿਆ ਵੀ ਤੇਰੇ ਖੇਤ 'ਚ ਹੈੜਾਂ ਵਾਂਗ ਪਨੀਰੀ ਜੰਮੀ ਸੀ। ਇਹਨੇ ਤੰਗੜੀ ਮਾਰਤੀ, ਸਿਆੜਾਂ 'ਚ ਹੋ ਗਈਆਂ ਇਹ।
ਹੋਰ ਕਰ ਲੈਣਾ ਤਾਂ, ਜੇ ਸੁੱਕੇ ਵਾਲਾ ਪੰਗਾ ਲੈਣਾ ਤਾਂ ਗੱਬੇ ਇੱਕ ਹੋਰ ਡੋਲ ਪਾ ਲੈਂਦੀ ਸੀ, ਦੋ ਕਿਆਰੇ ਬਣਾ ਲੈਂਦੇ। ਇੱਕ 'ਚ ਸੁੱਕਾ ਬੀਜ ਲੈਂਦੇ, ਇੱਕ 'ਚ ਗਿੱਲਾ ਬੀਜ ਲੈਂਦੇ ਆਪਣਾ।
ਬਥੇਰੀਆਂ ਕਿਆਰੀਆਂ ਉਹਨਾਂ ਮੈਂ ਦੇਖ ਲੂੰਗੇ।
ਉਹ ਫਿਰ ਬੀਜ ਵੀ ਖਾਸਾ।
ਆਹੋ ਫਿਰ। ਉਹ ਕੁਛ ਨਹੀਂ ਹੁੰਦਾ, ਪੰਮੇ ਕਿੱਥੇ ਖੇਤ ਤੇ ਬਾਹਰ ਚੱਲਿਆ ਇਹ?
ਉਹ ਚੱਲਿਆ ਤਾਂ ਹੈ ਨਹੀਂ ਖੇਤ
ਬਸ ਫਿਰ। ਹੁਣ ਡੱਕੇ ਹੁਣ ਤਾਂ ਹਟਣਾ ਹੀ ਹਟਣਾ ਹੈ ਬਾਈ ਇਹ।
ਹੈ ਨਹੀਂ, ਇਹਨੇ ਪਰਲੇ ਖੂੰਜੇ ਜੰਮਣਾ ਜਾ ਕੇ।
ਲੈ ਸ਼ਰਤ ਲਾਓ ਮੇਰੇ ਨਾਲ, ਲਾ, ਲਾ, ਲਾ।
ਲੈ ਲੱਗੀ ਲੈ ਜਾ।
ਲਾ ਤਾਂ ਲਈ ਹੁਣ।
ਲਾਤੀ। 5 ਕਿੱਲੋ ਪਨੀਰ ਦੇ ਪਕੌੜੇ ਤੈਂ ਖਾਣੇ, ਨਹੀਂ ਮੈਂ ਖਿਲਾਊਂਗਾ।
ਪੈਸੇ ਤਾਂ ਦੋਵਾਂ ਦੇ ਇੱਕੋ ਜਗ੍ਹਾ ਤੇ ਹੀ ਜਾਣੇ, ਬਾਪੂ ਕੋਲ ਤੇ ਹੀ।
ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਜਾਣ। ਪਨੀਰੀ ਤਾਂ ਖੇਤ ਮੈਂ ਹੀ ਜੰਮਣੀ ਆ।
ਹਾਂ, ਜੰਮਣੀ ਤਾਂ
ਨੱਕੇ ਮੂਹਰੇ ਤਾਂ ਬਾਈ ਹਟਣੀ ਹਟਣੀ ਹੈ।
ਦੇਖੋ ਜੀ, ਸ਼ਰਤ ਲਾਈ ਦੋਹਾਂ ਨੇ, ਇੱਕੋ ਘਰ ਦੇ ਮੈਂਬਰ ਆ।
ਨਾ ਖਿਲਾਊਂਗਾ ਤੁਹਾਨੂੰ।
ਫਾਇਦਾ ਸਾਡਾ ਜੀ ਸਾਰਿਆਂ ਦਾ।
ਫਾਇਦਾ ਟੀਮ ਦਾ ਹੈ।
ਫਾਇਦਾ ਸਾਰੀ ਟੀਮ ਦਾ ਹੋਣਾ ਜੀ, ਅਸੀਂ ਖਾ ਲੈਣਾ।
ਖੇਤ 'ਚ ਆ। ਆਈ ਆ ਮੂਹਰੇ ਸਿੱਧੀ।
ਹੁਣ ਪਾਣੀ ਹੌਲਾ ਹੋ ਗਿਆ, ਦੱਸ ਕਿਹੜੀ ਪਨੀਰੀ ਹਟਦੀ ਆ? ਜੇ ਹੁਣ ਨੱਕੇ ਵਿੱਚ ਪਾਣੀ ਵੜਨਾ, ਫੇਰ ਤਾਂ ਉਹ ਤੁਰਨੀ ਉਹ ਉੱਥੇ ਤੇ ਮਾੜੀ ਤੁਰੂਗੀ ਨਹੀਂ। ਹੁਣ ਪਾਣੀ ਹੌਲੀ ਜਾਂਦਾ।
ਉਹ ਤਾਂ ਹੋਰ ਦੇਖ ਲਈ ਯਾਰ ਤੂੰ, ਅੱਜ ਤਾਂ ਛਿੱਟਾ ਦਿੱਤਾ, ਜੇ ਦੂਏ ਦਿਨ ਮਾੜੀ ਤਾਂ ਵੱਧ ਸਪੀਡ ਦਾ ਪਾਣੀ ਛੱਡਦਾ ਤਾਂ ਤੋਰ ਦਿੰਦਾ ਉਹ।
ਫੇਰ?
ਫਰਕ ਹੈ।
ਚੱਲ ਕੋਈ ਨਹੀਂ।
ਹੁਣ ਖੜ ਗਿਆ, ਹੁਣ ਤੁਰ ਕੇ ਦਿਖਾ ਦੇ ਮੈਨੂੰ ਪਾਣੀ ਕਿੱਧਰ ਤੁਰੂਗੀ ਪਨੀਰੀ।
ਨਾਲੇ Malkeet Bai ਹਾਰਦਾ ਨਹੀਂ, ਤੈਨੂੰ ਪਤਾ ਏ।
ਪਤਾ ਇਹਨਾਂ ਨੂੰ, ਇਹ ਬੱਚੇ।
ਸਿੰਦੇ ਨੂੰ ਪੁੱਛ ਲਈ ਬਾਕੀ ਤੂੰ।
ਜੰਮਣ ਤੋਂ ਪਹਿਲਾਂ ਹੀ ਤੋਲਤਾ ਤਾ। ਤੇ ਸਾਰੀ ਉਮਰ ਨਹੀਂ ਦਿੰਦਾ ਹਾਰਿਆ।
ਪਤਾ ਕਿਆ ਗੱਲ ਹੈ, ਤਾਂ ਦੂਏ ਪਾਸੇ ਦੀ ਖਾਲ ਨਹੀਂ, ਉੱਧਰ ਪਾਣੀ ਛੱਡ ਦੇਣੇ ਤੇ ਦੋਵਾਂ ਪਾਸੇ ਕਰ ਦਿੰਦੇ ਇਕੱਠੀਆਂ। ਉਹ ਹੋਰ ਬੀਜ ਹੋਵੇ, ਬੰਦਾ ਕਹਿ ਵੀ ਦੇਵੇ, ਚੱਲ ਕੋਈ ਗੱਲ ਨਹੀਂ, ਬੀਜ ਬਹੁਤ ਮਹਿੰਗਾ ਯਾਰ।
ਬਾਈ ਕਸ਼ਮੀਰੀ, ਤੂੰ ਆ ਉਰੇ, ਤੂੰ ਆ ਉਰੇ। ਕੋਈ ਨਹੀਂ। ਆ ਤਾਂ ਸਹੀ, ਤੂੰ ਮਰ ਜਾ। ਇਹਦਾ ਥੋੜਾ ਮਨ ਨਹੀਂ ਖੜਦਾ ਹੈਗਾ, ਇਹਦਾ ਮਨ ਨਹੀਂ ਖੜਦਾ।
ਤੰਗੜੀ ਨਾਲ ਵੀ ਰਾਈ।
ਚਾਹੇ ਤੰਗੜੀ ਨਾਲ ਲਾ ਲਾ, ਚਾਹੇ ਹੱਥਾਂ ਨਾਲ ਲਾ ਲਾ, ਪਨੀਰੀ ਚਾਹੇ ਛਿੱਟਾ ਦੇ ਲੈ, ਨੱਕਾ ਪਾਣੀ ਛੱਡ ਦੇ, ਉਹਨੇ ਹਟਣਾ ਹੀ ਹਟਣਾ।
ਨਹੀਂ ਹਟਣਾ।
ਸਮਝਿਆ? ਹੁਣ ਦੱਸ ਪਨੀਰੀ ਕਿਹੜੀ ਹਟੀ ਹੈ, ਕੋਈ ਨਹੀਂ ਹਟੀ। ਪਿਆ ਵੀ ਕੋਈ ਥੱਲੇ। ਇਹ ਤਾਂ ਨਿਕਲਣਾ ਪਿਆ ਥੱਲੇ। ਫੇਰ?
ਆ ਦੇਖ। ਉਹ ਨਹੀਂ। ਦੇਖ ਨਹੀਂ।
ਹਵਾ ਵਾਲਾ ਪੰਪ ਲਿਆ ਜਾ, ਉਹਨੂੰ ਹਵਾ ਮਾਰ।